ਆਹ ਦੇਖੋ, ਆਹ ਚੈਨਾਂ ਆਪਾਂ ਰੱਖੀਆਂ ਆ, ਮੈਂ ਇੱਥੋਂ ਲਾਉਣੀਆਂ ਆ, ਲਾ ਕੇ ਵੀ ਇੱਦਾਂ ਚਾੜ ਲੈਣੀਆਂ ਆ।
ਅੱਛਾ ਅੱਛਾ, ਜੇ ਸਨੋ ਪੈ ਗਈ ਤਾਂ ਤੁਰੰਤ ਹੀ ਫਿਰ
ਹਾਂ, ਬਸ ਆਹ ਦੇਖੋ, ਇੱਥੇ ਨਾਲ ਹੀ ਰੱਖੀਆਂ ਅੱਧੀਆਂ।
ਲੈ ਆ ਇਹ ਟਾਇਰਾਂ ਨੂੰ ਪਾ ਲੈਂਦੇ ਹੋ ਹੈਂ।
ਹਾਂ, ਬਸ ਇਹ ਦੇਖ ਲਓ ਵੀ ਇੱਥੋਂ ਖੋਲ ਕੇ ਚੱਕ ਕੇ ਟਾਇਰਾਂ ਨੂੰ ਪਾ ਲੈਣੀਆਂ।
ਹਾਂ ਦਰਸ਼ਕੋ, ਟਾਇਰਾਂ ਨੂੰ ਚੈਨਾਂ ਪਾਈਆਂ ਜਾਂਦੀਆਂ ਤੇ ਫਿਰ ਬਰਫ਼ 'ਚ ਵਰਕ ਕਰਦੇ ਆ ਟਾਇਰ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂ, ਇਹ ਲਿਕੁਇਡ ਆ ਇਹਦੇ ਵਿੱਚ, ਇਹ ਲਿਕੁਇਡ ਨੂੰ ਲੈ ਕੇ ਰਨ ਕਰਨਾ, ਚਲਾਉਣਾ ਬਹੁਤ ਔਖਾ, ਬਹੁਤ ਔਖਾ।
ਇਹ ਹਾਂ, ਇਹ ਬਾਈ ਬਹੁਤ ਜ਼ਿਆਦਾ ਔਖਾ ਹੈ ਇਹਦਾ ਵੀ। ਇਹ ਤੁਸੀਂ ਜਿੰਨਾ ਕੁ ਤੋਰਨਾ ਮੋਹਰ ਨੂੰ, ਇਹ ਇਹ ਝਾਲ ਵੱਜਦੀ ਹੈ ਵਿੱਚ, ਝੋਲ ਵੱਜਦੀ ਆ, ਇਹ ਉਨਾ ਹੀ ਪਿੱਛੇ ਨੂੰ ਜਾਂਦਾ ਲੈ ਕੇ।
ਹੂੰ ਹੂੰ
ਹਾਂਜੀ, ਇਹ ਡੇਂਜਰਸ, ਜ਼ਿਆਦਾ ਡੇਂਜਰਸ ਵੀ ਆ।
ਬਿਲਕੁਲ ਬਿਲਕੁਲ, ਇਹ ਬਹੁਤ
ਤੇ ਜੇ ਮੰਨ ਲਓ ਵੀ ਤੁਸੀਂ ਰੁਕਣਾ ਆ ਬਗੈਰ ਪਹਿਲਾਂ ਹੀ ਬਸ ਪੈਰ ਚੱਕਣਾ ਪੈਂਦਾ ਵੀ ਬਸ ਰੋਕ ਲਓ ਵੀ ਇਹ ਰੁਕਣਾ ਨਹੀਂ।
ਜੀ।
ਜੇ ਕੋਈ ਮੂਹਰੇ ਆ ਗਿਆ ਵੀ ਇਹ ਨਹੀਂ ਰੁਕਦਾ।
ਹੂੰ ਆਪ ਕਰ ਬਹੁਤ ਵਧੀਆ ਲਾਇਆ ਜੁਗਾੜ।
ਹਾਂਜੀ, ਇਹ ਇੱਥੋਂ ਇੱਦਾਂ ਭਾਜੀ ਆ ਬੂਟ ਸਾਫ਼ ਕਰਕੇ ਚੜ੍ਹਨਾ ਤਾਂ ਇੱਥੇ ਸ਼ੂ ਲਾ ਕੇ ਤੇ ਮੁੜ ਕੇ ਇੱਥੇ ਰੱਖ ਲੈਣੇ ਆ।
ਹਾਂ ਜੀ, ਹਾਂ ਸਹੂਲਤਾਂ ਕੀ ਕੀ ਇਹਦੇ ਵਿੱਚ? ਮਾੜੀਆਂ ਸਹੂਲਤਾਂ ਦਾ ਗਿਣਾਓ ਮਾੜੀਆਂ ਜੀਆਂ
ਸਹੂਲਤਾਂ ਬਾਈ ਵੈਸੇ ਆਲਮੋਸਟ ਪਹਿਲੇ ਟਰੱਕ ਵਾਲਾ ਹੀ ਹੈ, ਵਿੱਚੋਂ ਵੀ ਸੇਮ ਹੀ ਹੈ ਇਹ, ਤੇ ਆਹ ਹੀ ਥੋੜਾ ਡਿਫਰੈਂਟ ਹੈ ਇਹਦੇ ਵਿੱਚ।
ਜੀ।
ਆਹ ਤਾਂ ਕਬੜਾ ਹੋ ਗਈਆਂ ਚ ਸਮਾਨ ਸਮੂਨ ਰੱਖਣ ਲਈ ਜਿੱਦਾਂ ਬਣੀਆਂ ਹਨਾ।
ਹੂੰ
ਤੇ ਪਿੱਛੇ ਤੁਹਾਨੂੰ ਦਿਖਾ ਦਵਾਂ, ਇਹ ਆਪਣੀ ਹੋ ਗਈ ਇੱਕ ਅਲਮਾਰੀ ਹੋ ਗਈ, ਇਹ ਚ ਕੱਪੜਾ ਲੀੜਾ ਆ ਜਾਂਦਾ ਆਪਣਾ ਹਨਾ, ਇਹਦੇ ਵਿੱਚ ਟੰਗ ਲਈਦਾ ਹੈਂਗਰ ਦੇ ਨਾਲ।
ਕੱਪੜਾ ਲੱਤਾ। ਹਾਂ
ਆਹ ਆਪਣੀ ਫਰਿੱਜ ਹੋ ਗਈ, ਰੋਟੀ ਪਾਣੀ ਦਾ ਜੁਗਾੜ ਇਹਦੇ ਵਿੱਚ।
ਵਾਹ, ਹੂੰ ਬਹੁਤ ਸਾਫ ਸੁਥਰਾ ਕੰਮ ਆ ਵੀ।
ਹਾਂ ਬਿਲਕੁਲ, ਹਾਂਜੀ। ਤੇ ਇਹ ਹੋ ਗਈ, ਆਹ ਵਾਲੀ ਹੋ ਗਈ ਇੱਧਰ ਆਪਣੇ ਵੀ ਚਾਹ ਪਾਣੀ ਦਾ ਪੇਪਰ ਵਰਕ ਹੋ ਗਿਆ ਚਾਹ ਹਨਾ, ਚਾਹ ਦਾ ਹੋ ਗਿਆ, ਇਹ 'ਚ ਖੰਡ ਪੱਤੀ ਰੱਖੀ ਆ ਹੈਂ, ਹੋਰ ਕੀ, ਪੂਰਾ ਰਸੋਈ ਵਾਲਾ ਹੋ ਗਿਆ।
ਹਾਂ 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 ਲੈ ਪੂਰਾ ਰਸੋਈ ਵਾਲਾ ਸਮਾਨ।
ਆਹ ਭਾਂਡੇ ਹੋ ਗਏ ਇੱਧਰ ਹਨਾ, ਪੂਰਾ ਸਮਾਨ, ਆਹ ਪੇਪਰ ਵਰਕ ਹੋ ਗਿਆ।
ਹਾਂ ਹੂੰ ਬਿਲਕੁਲ ਬਿਲਕੁਲ ਜੀ,
ਤੇ ਇਹ ਆਹ ਮਾਈਕਰੋ ਹੋ ਗਿਆ ਭਾਜੀ, ਤੱਤੇ ਠੰਡੇ ਦੇ ਲਈ ਹਨਾ ਕਰਨਾ।
ਤੱਤਾ ਠੰਡੇ ਲਈ।
ਤੇ ਆਹ ਆਹ ਲੈਬ ਨਹੀਂ ਹੈਗੀ ਭਾਜੀ, ਇਹ ਹੈਗੀ ਚਾਹ ਵਾਲੀ ਮਸ਼ੀਨ, ਜਿੱਦਾਂ ਟਾਈਮ ਆਊਟ ਆਉਂਦੇ ਆਪਾਂ ਚਾਹ ਲੈਣ ਜਾਈਦੀ ਆ, ਇਹ ਸੇਮ ਸੇਮ ਇਹੋ ਹੀ ਚੀਜ਼ ਆ ਕਿ ਜਿਹੜਾ ਬਸ ਇੱਕ ਵਾਰ ਟਿਕਾ ਲਿਆ ਬਸ ਉਹਦੇ ਵਿੱਚ ਹੀ ਬਸ ਚਾੜਨਾ, ਪੰਗੇ ਨਹੀਂ ਲੈਣੇ ਹੈਗੇ ਵਾਲੇ।
ਹਾਂ ਤੇ ਆਹ ਕੀ ਲੈਬ ਜੀ ਰੱਖੀ ਆ ਤਾਂ? ਹਾਂ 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 ਹਾਂ
ਤੇ ਬੰਦਾ ਟੈਕੇ ਚੜਿਆ ਰਹਿੰਦਾ, ਇੱਕ ਦੋ ਮਿੰਟ ਵੱਧ ਲੱਗ ਜਾਂਦੇ ਆ, ਉਹ ਤੁਹਾਡੀ ਚੀਜ਼ ਮਨਿਆਦ ਵਧੀ ਰਹਿੰਦੀ ਆ, ਚੀਜ਼ ਦੀ ਵੱਧ ਜਾਂਦੀ ਆ ਨਾ।
ਹਾਂਜੀ ਬਿਲਕੁਲ ਬਿਲਕੁਲ, ਜਮਾਂ ਸਹੀ ਆ
ਉਹ ਜਿੰਨੇ ਪੰਗੇ ਲੈਣੇ ਆ ਉਨਾ ਹੀ ਇਹਨੇ ਸਲੋ ਹੀ ਹੋਣਾ, ਮੋਸ਼ਨ ਟੁੱਟਣਾ ਇਹਦਾ। ਤੇ ਜੇ ਟੈਕੇ ਚਾੜ ਲਾਂਗੇ, ਇੱਕ ਤਾਂ ਗੇਅਰ ਨਹੀਂ ਚੇਂਜ ਕਰਨੇ ਪੈਂਦੇ, ਇੱਕ ਚੀਜ਼ ਮੰਨ ਵੀ ਇੱਕ ਸਰਫਾ ਤੁਰੀ ਰਹਿੰਦੀ ਆ
ਜੀ ਜੀ। ਢਾਬਾ ਖੁੱਲਿਆ ਸੜਕ ਉੱਤੇ ਆ ਕੇ ਹੈਨਾ, ਤੇ ਉਹ ਗੱਲ ਹੋ ਗਈ।
ਬਸ।
ਗੱਲ ਹੈਗੀ ਆ ਢਾਬੇ ਘੱਟ ਆਉਂਦੇ ਆ ਹਨਾ, ਢਾਬੇ ਪਾਉਣ ਨਹੀਂ ਦਿੰਦੇ ਹੋਣੇ, ਨਹੀਂ ਤਾਂ ਆਪਣੇ ਬੰਦੇ ਨੇ ਤਾਂ ਪਾ ਲੈਣੇ ਸੀ ਹੁਣ ਨੂੰ ਦੇਸੀ ਪੰਜਾਬੀ ਢਾਬਾ ਲੈ ਕੇ।
ਇਹ ਤਾਂ ਢਾਬੇ ਘੱਟ ਹੈ। ਹਾਂਜੀ ਹਾਂਜੀ ਹਾਂਜੀ, ਪਾਉਣ ਨਹੀਂ ਦਿੰਦੇ ਹੈਗੇ। ਹਾਂਜੀ ਹਾਂਜੀ ਹਾਂਜੀ।
ਤੇ ਆ ਲੈ ਵਾਹ, ਜਾਨਵਰ ਵੀ ਟੱਕਰ ਗਏ। ਵਾਹ ਜੀ ਵਾਹ, ਕਿਆ ਖੂਬਸੂਰਤੀ ਆ। ਅੱਜ ਫਿਰ ਆਪਾਂ ਗਿਆਰਾਂ ਬਾਰਾਂ ਸੌ ਕਿਲੋਮੀਟਰ ਇੱਕ ਬਹੁਤ ਖੂਬਸੂਰਤ ਟਰੱਕ ਤੇ ਸਫ਼ਰ ਤੈਅ ਕਰਾਂਗੇ, ਪੀਟਾ ਪੀਟਰਬਿਲਟ ਵਾਲਾ। ਵੀਰੇ ਸਤਿ ਸ੍ਰੀ ਅਕਾਲ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ ਜੀ?
ਅੱਗੇ ਆਪਾਂ ਬਲੂ ਟਰੱਕ ਤੇ ਗਏ ਸੀ, ਅੱਜ ਆਪਾਂ ਚੱਲੇ ਪੀਟਰਬਿਲਟ ਦਾ ਹੀ। ਕਿਹੜਾ ਇਹ ਮਾਡਲ
ਇਹ ਭਾਈ ਦੋ ਹਜ਼ਾਰ ਦਸ ਦਾ ਆ, ਪੀਟਰਬਿਲਟ ਤਿੰਨ ਸੌ ਅਠਾਸੀ ਕਹਿੰਦੇ ਇਹਨੂੰ।
ਜੀ?
ਹਾਂਜੀ ਬਿਲਕੁਲ,
ਤੇ ਅੱਜ ਆਪਾਂ ਇਹਦੇ ਚੱਲਾਂਗੇ ਤੇ ਦਿਖਾਊਗਾ ਕਿੰਨਾ ਕੁ ਖੂਬਸੂਰਤ ਹੈ ਇਹ ਵੀ।
ਆ ਜਾਓ ਬਾਈ।
ਤੁਹਾਡੇ ਕੋਲ ਜੋ ਵੀ ਟਰੱਕ ਆ ਸਾਰੇ ਖੂਬਸੂਰਤ ਆ ਹੈ ਟਰਾਂਸਪੋਰਟ, ਹੈ ਨਾ ਬਾਈ ਜੀ?
ਹਾਂਜੀ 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 ਬਿਲਕੁਲ, ਆ ਕਰੋ ਚੈੱਕ।
ਆਹ ਦੇਖ ਸਕਦੇ ਹੋ ਤੁਸੀਂ, ਵਾਹ ਕਮਾਲ, ਮਾੜਾ ਜਿਹਾ ਉੱਤੋਂ ਝਲਕ ਪਵਾ ਦਿਆਂ ਬਾਈ ਜੀ। ਹੁਣ ਜਿੰਨੇ ਟਰੱਕ ਆ ਸਾਰੇ ਖੂਬਸੂਰਤ ਇੱਕ ਤੋਂ ਇੱਕ। ਵੀਰਾ ਕਹਿੰਦਾ ਵੀ ਅਗਲੇ ਆਪਾਂ ਦੂਜੀ ਬਣਾਈ ਸੀ ਅੱਗੇ ਵੀਡੀਓ, ਐਰ ਕੇ ਆਪਾਂ ਇਸ ਟਰੱਕ ਦੀ ਬਣਾਉਣੀ ਆ। ਆਹ ਦੇਖਿਓ ਕਿਰਾਂ ਸਾਰਾ ਰਾਹ ਦਾ ਸਫ਼ਰ ਦਿਖਾਵਾਂਗੇ, ਪੂਰੀ ਟੌਰ ਆ। ਮਗਰਲੇ ਪਾਸੇ ਵੀ ਦਿਖਾ ਦਈਏ, ਆ ਲੈ ਲਾਈਟਾਂ ਪੂਰੀਆਂ ਲੈ ਆ ਥੱਲੇ ਪਾਸੇ ਵੀ।
ਆ
ਤੇ ਵੀਰੇ ਆਜੋ ਫਿਰ, ਮਾਰੋ ਸੈਲਫ, ਚੱਲ ਗਏ, ਮਾਰੋ ਸੈਲਫ।
ਆਇਓ ਜੀ, ਲੈ ਕੇ ਬਾਬੇ ਦਾ ਨਾਮ।
ਆ ਆ ਆ ਬੂਟ ਬਾਟ ਸਾਫ ਕਰ ਨੂੰ ਬਹੁਤ ਵਧੀਆ ਲਾਇਆ ਜੁਗਾੜ।
ਹਾਂਜੀ, ਇਹ ਇੱਥੋਂ ਇਦਾਂ ਭਾਜੀ ਮੈਂ ਬੂਟ ਸਾਫ਼ ਕਰਕੇ ਚੜ੍ਹਦਾ ਤਾਂ ਇੱਥੇ ਸ਼ੂ ਲਾ ਕੇ ਤੇ ਮੁੜ ਕੇ ਇੱਥੇ ਰੱਖ ਲੈਣੇ ਆ।
ਹਾਂ ਜੀ ਹਾਂ, ਵਾਹ ਵਾਹ, ਪਾ ਕੇ ਨਹੀਂ ਚਲਾਉਣਾ ਇਹ।
ਨਾ ਜੀ ਨਾ, ਆਹ ਦੇਖੋ
ਆ ਚਾਬੀ ਬਹੁਤ ਸੋਹਣੀ ਆ, ਮਾਰਿਓ ਸੈਲਫ।
ਚਾਬੀ ਦੇਖੋ ਜੀ,
ਆ ਚਾਬੀ ਬਹੁਤ ਸੋਹਣੀ ਆ ਯਾਰ, ਕਮਾਲ ਆ। ਹੈ
ਇੱਕ ਇਹ ਸੰਤਾਲੀ ਦੀ ਗੋਲੀ ਆ ਭਾਜੀ।
ਸੰਤਾਲੀ ਦੀ ਗੋਲੀ, ਗ੍ਰੇਟ।
ਬਸ ਬਿਲਕੁਲ।
ਆ ਦੇਖ ਸਕਦੇ ਹੋ ਦਰਸ਼ਕੋ, Peterbilt। ਅੱਜ ਆਪਾਂ ਇਸ ਸਫ਼ਰ ਦੇ ਚ ਇਹਦੇ ਤੇ ਚੱਲਾਂਗੇ। ਅੱਜ ਇਧਰਲੇ ਪਾਸੋਂ Peterbilt ਬਹੁਤ ਵੱਡਾ ਨਾਮ ਆ। ਕੈਨ ਤੇ ਪੀਟਰ ਭਰਾ ਸੀਗੇ ਦੋਨੇ, ਦੱਸੇ ਜਾਂਦੇ ਆ ਵੀ ਉਹਨਾਂ ਦੇ ਕੰਪਨੀਆਂ ਸੀ Peterbilt ਦੀਆਂ। ਆ ਇਦਾਂ ਕਰਕੇ ਇਹਨਾਂ ਨੇ ਬਹੁਤ ਖੂਬਸੂਰਤ ਬਈ, ਕਮਾਲ। ਚੱਲ ਗਏ ਜੀ।
ਆਇਓ ਮਹਾਰਾਜ।
ਆ ਇਹ ਚ ਲੱਦਿਆ ਕੀ ਆਪਾਂ ਉਹ ਵੀ ਦਿਖਾ ਦਈਏ। ਆਹ ਟਰਾਂਸਪੋਰਟ ਆ ਹੈਪ, ਇਹ ਸਰੀ ਦੀ ਟਰਾਂਸਪੋਰਟ ਆ।
ਹਾਂਜੀ ਹਾਂਜੀ ਬਾਈ, ਸਰੀ ਡੈਲਟਾ।
ਤੇ ਇਹ ਲੱਦਿਆ ਕੀ ਹੈ ਵੀਰੇ ਇਹਦੇ ਤੇ?
ਇਹਦੇ ਵਿੱਚ ਬਾਈ ਕੈਮੀਕਲ ਆ, ਜਿੱਦਾਂ ਆਪਾਂ ਟਰੱਕਾਂ ਦੀ ਸਰਵਿਸ ਕਰਾਉਂਦੇ ਆ, ਕਾਰਾਂ ਦੀ ਸਰਵਿਸ ਕਰਾਉਂਦੇ ਆ, ਇਹ ਬਲਕ ਦੇ ਵਿੱਚ ਤੇਲ ਆਉਂਦਾ ਆ। ਇਹ ਚਾਈਨਾ ਤੋਂ ਇੰਪੋਰਟ ਹੁੰਦਾ ਉਧਰੋਂ, ਜਾਪਾਨ ਤੋਂ, ਤੇ ਇਹਦੇ ਵਿੱਚੋਂ ਫਿਰ ਕੱਢਦੇ ਆ।
ਅੱਛਾ ਹਾਂਜੀ
ਹਾਂਜੀ ਹਾਂਜੀ
ਓਕੇ, ਇਹਦੇ ਵਿੱਚ ਕੱਢਦੇ ਆ ਬਾਜ ਪੀਟ ਪੀਟ ਵਾਲਾ ਪੀਟਾ। ਬਾਈ ਦਾ ਪੇਜ ਵੀ ਐ ਇਸੇ ਤੇ ਹਨਾ।
ਹਾਂਜੀ,
ਹਾਂ, ਇੰਸਟਾਗ੍ਰਾਮ ਤੇ ਤੁਸੀਂ ਸਰਚ ਕਰ ਸਕਦੇ ਹੋ। ਲਾਈਟਾਂ ਲੂਟਾਂ ਬਹੁਤ ਕਮਾਲ ਹੈ, ਰੂਹ ਵਾਲਾ ਕੰਮ ਆ।
ਬਸ ਬਸ, ਬਿਲਕੁਲ ਬਿਲਕੁਲ।
ਹਾਂ,
ਲੋਡ ਵੀ ਰੂਹ ਵਾਲੇ ਆ ਤੇ ਕੰਮ ਵੀ ਰੂਹ ਵਾਲਾ ਭਾਜੀ।
ਤੇ ਆ ਆ ਆਪ ਦੱਸੋਗੇ ਮੈਨੂੰ ਪਾਰਕਿੰਗ ਬਾਰੇ, ਇਹ ਪਾਰਕਿੰਗ ਕਿਵੇਂ ਹੈ ਇਹ?
ਇਹ ਪਾਰਕਿੰਗ ਭਾਜੀ ਸੌ ਟਰੱਕਾਂ ਦੀ ਪਾਰਕਿੰਗ ਆ, ਇਹ ਆਪਣੀ ਸਰੀ ਸਿਟੀ ਨੇ ਬਣਾਈ ਆ।
ਹਾਂ
ਇੱਥੇ ਬਾਹਰੋਂ ਬੰਦਾ ਲੋਕਲ ਆ, ਟਰੱਕਾਂ ਵਾਲੇ ਚੌਵੀ ਘੰਟੇ ਤੁਸੀਂ ਟਰੱਕ ਖੜਾ ਕਰ ਸਕਦੇ ਆ, ਬਿਲਕੁਲ ਟੋਟਲੀ ਫ੍ਰੀ ਆ ਇਹ, ਕੋਈ ਪੈਸਾ ਨਹੀਂ।
ਓਕੇ ਹੂੰ
ਵਾਸ਼ਰੂਮ ਹੈਗੇ ਆ ਇੱਥੇ, ਦੋ ਵਾਸ਼ਰੂਮ ਆ, ਤੇ ਨਹਾਉਣ ਧੋਣ ਦੀ ਪੂਰੀ ਐ ਸਹੂਲਤ, ਸਾਫ ਸੁਥਰਾ ਪੂਰੇ ਐਨ ਹਨਾ, ਸਿਕਿਉਰਿਟੀ ਚੌਵੀ ਘੰਟੇ ਆ ਭਾਜੀ ਇੱਥੇ।
ਅੱਛਾ, ਫ੍ਰੀ ਦੇ ਵਿੱਚ ਇਹ ਵੱਡੀ ਗੱਲ ਆ
ਹਾਂਜੀ, ਫ੍ਰੀ, ਬਿਲਕੁਲ ਫ੍ਰੀ, ਬਿਲਕੁਲ ਫ੍ਰੀ ਟਰੱਕਾਂ, ਬਿਲਕੁਲ ਟਰੱਕ, ਕੱਲੇ ਟਰੱਕਾਂ ਲਈ।
ਟਰੱਕ ਵਾਲੇ ਟਰੱਕਾਂ ਲਈ।
ਹਾਂਜੀ ਹਾਂ, ਇਹ ਫਲੈਟ ਬੈੱਡ ਹੋ ਗਿਆ, ਇਹ ਟੈਂਡਮ ਹੋ ਗਿਆ, ਟੈਂਡਮ ਕਹਿੰਦੇ ਜ਼ਿਆਦਾ ਅਮਰੀਕਾ ਨੂੰ ਚੱਲਦੇ ਆ ਇਹ, ਆਪਣੇ ਜਿੱਦਾਂ ਚੱਲਦੇ ਆ।
ਆਹ ਫਲੈਟ ਬੈੱਡ ਟਰੱਕ ਕਹਿੰਦੇ ਆ ਇਹਨੂੰ ਹਨਾ। ਓਕੇ
ਆਹ ਟਰਾਈ ਐਕਸਲ ਹੋ ਗਏ, ਇਹ ਜ਼ਿਆਦਾ ਕੈਨੇਡਾ 'ਚ ਇਹ ਚੱਲਦੇ ਆ, ਟਰਾਈ ਐਕਸਲ ਹੋ ਗਿਆ।
ਅੱਛਾ ਜਿਹੜਾ ਓਕੇ
ਹਾਂਜੀ, ਜਾਂ ਇਹ ਟਰਾਈ ਐਕਸਲ ਆ। ਹਾਂਜੀ,
ਟਰਾਈ ਐਕਸਲ ਮਤਲਬ ਤਿੰਨ ਵਾਲਾ।
ਇਹ ਤਿੰਨਾਂ ਐਕਸਲ ਵਾਲਾ ਹੋ ਗਿਆ। ਹਾਂਜੀ
ਹੂੰ ਸਹੀ ਆ ਸਹੀ ਆ। ਤੇ ਆਪਾਂ ਫਿਰ ਬੈਠੀਏ ਹੁਣ ਸਫ਼ਰ, ਚਲੋ ਚੱਲੇ ਗਏ ਆਪਾਂ ਦਰਸ਼ਕੋ, ਅਗਲੇ ਪਾਸੇ ਦੇਖਦੇ ਹਾਂ, ਗੱਲਬਾਤ ਕਰਦੇ ਹਾਂ ਅੱਗੇ।
ਬਿਲਕੁਲ ਜੀ ਬਿਲਕੁਲ।
ਸਫ਼ਰ ਬਹੁਤ ਲੰਮਾ, ਗਿਆਰਾਂ ਬਾਰਾਂ ਸੌ ਕਿਲੋਮੀਟਰ ਦਾ ਸਫ਼ਰ ਆ, ਗੱਲਾਂ ਮੁੱਕਣੀਆਂ ਨਹੀਂ, ਨਵੇਂ ਤਜਰਬੇ ਹੋਣਗੇ।
ਆਜੋ ਚੱਲ ਵੀਰੇ, ਫੀਮ ਵਾਂਗੂ ਟਾਇਰ ਕਿਵੇਂ ਕਾਲੇ ਕੀਤੇ ਆ ਬਈ, ਬੜੇ ਸਜਾਕ ਹੈ।
ਇਹ ਇਹ ਵੀ ਬਾਈ ਬਸ ਵੀ ਆ ਵੀ ਸ਼ੌਂਕ ਹੀ ਆ ਵੀ ਪੌਚ ਪੂਛ ਮਾਰ ਕੇ ਰੱਖੀ ਦੀ ਆ ਨਾ, ਐ ਦਿਨ ਦੁਨ ਵਧੀਆ ਲੱਗਾ ਹੋਵੇ, ਸਫਾਈ ਜਾਂਦਾ ਟਰੱਕ ਰੋਡ ਤੇ ਸੋਹਣਾ ਲੱਗਦਾ।
ਹਾਂ, ਦੇਖ ਲੈ ਲੈ, ਹਾਂ ਸੋਹਣਾ ਲੱਗਦਾ। ਮੈਂ ਕਿਹਾ ਵੀ ਫੀਮ ਵਰਗੇ ਕੱਢੇ ਪਏ ਆ ਪੂਰੇ, ਪੂਰਾ ਮਾਹੌਲ ਬਣਾਇਆ ਪਿਆ ਵਾ, ਸ਼ੌਂਕ ਨਾਲ ਹੀ ਆ ਸਾਰੀ ਗੱਲਬਾਤ।
ਵਾਹ ਵਾਹ ਵਾਹ, ਬਿਲਕੁਲ ਬਿਲਕੁਲ ਬਿਲਕੁਲ। ਹਾਂ, ਇਹ ਸ਼ੌਂਕ ਨਾਲ ਹੀ ਆ ਬਾਈ, ਸ਼ੌਂਕ ਨਾਲ ਹੀ ਹੁੰਦਾ ਸਾਰਾ ਕੁਝ ਹੈ ਨਾ। ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ। ਪੀਟੇ ਵੀਰੇ, ਸਹੂਲਤਾਂ ਕੀ ਕੀ ਇਹਦੇ ਵਿੱਚ?
ਹਾਂਜੀ ਬਾਈ।
ਮਾੜੀਆਂ ਸਹੂਲਤਾਂ ਦਾ ਗਿਣਾਓ ਮਾੜੀਆਂ ਜੀਆਂ
ਸਹੂਲਤਾਂ ਬਾਈ ਵੈਸੇ ਆਲਮੋਸਟ ਪਹਿਲੇ ਟਰੱਕ ਵਾਲਾ ਹੀ ਹੈ, ਵਿੱਚੋਂ ਵੀ ਸੇਮ ਹੀ ਹੈ ਇਹ, ਤੇ ਆਹ ਹੀ ਥੋੜਾ ਡਿਫਰੈਂਟ ਹੈ ਇਹਦੇ ਵਿੱਚ।
ਜੀ।
ਆਹ ਤਾਂ ਕਵੜਾ ਹੋ ਗਈਆਂ ਚ ਸਮਾਨ ਸਮੂਨ ਰੱਖਣ ਲਈ ਜਿੱਦਾਂ ਬਣੀਆਂ ਹਨਾ।
ਹੂੰ
ਤੇ ਪਿੱਛੇ ਤੁਹਾਨੂੰ ਦਿਖਾ ਦਵਾਂ, ਇਹ ਆਪਣੀ ਹੋ ਗਈ ਇੱਕ ਅਲਮਾਰੀ ਹੋ ਗਈ, ਇਹ 'ਚ ਕੱਪੜਾ ਲੀੜਾ ਆ ਜਾਂਦਾ ਆਪਣਾ ਹਨਾ, ਇਹਦੇ ਵਿੱਚ ਟੰਗ ਲਈਦਾ ਹੈਂਗਰ ਦੇ ਨਾਲ।
ਕੱਪੜਾ ਲੱਤਾ, ਹਾਂ
ਆਹ ਆਪਣੀ ਫਰਿੱਜ ਹੋ ਗਈ, ਰੋਟੀ ਪਾਣੀ ਦਾ ਜੁਗਾੜ ਇਹਦੇ ਵਿੱਚ।
ਵਾਹ, ਹੂੰ ਬਹੁਤ ਸਾਫ ਸੁਥਰਾ ਕੰਮ ਆ ਵੀ।
ਹਾਂ ਬਿਲਕੁਲ ਹਾਂਜੀ। ਤੇ ਇਹ ਹੋ ਗਈ, ਆਹ ਵਾਲੀ ਹੋ ਗਈ ਇੱਧਰ ਆਪਣੇ ਵੀ ਚਾਹ ਪਾਣੀ ਦਾ ਪੇਪਰ ਵਰਕ ਹੋ ਗਿਆ, ਚਾਹ ਹਨਾ, ਚਾਹ ਦਾ ਹੋ ਗਿਆ, ਇਹ 'ਚ ਖੰਡ ਪੱਤੀ ਰੱਖੀ ਆ ਹੈਂ, ਹੋਰ ਕੀ, ਪੂਰਾ ਰਸੋਈ ਵਾਲਾ ਹੋ ਗਿਆ, ਆਹ ਭਾਂਡੇ ਹੋ ਗਏ ਇੱਧਰ ਹਨਾ, ਪੂਰਾ ਸਮਾਨ, ਆਹ ਪੇਪਰ ਵਰਕ ਹੋ ਗਿਆ।
ਹਾਂ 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 ਹਾਂ, ਲੈ ਪੂਰਾ ਰਸੋਈ ਵਾਲਾ ਸਮਾਨ। ਹਾਂ ਹੂੰ ਬਿਲਕੁਲ ਬਿਲਕੁਲ ਜੀ,
ਤੇ ਇਹ ਆਹ ਮਾਈਕਰੋ ਹੋ ਗਿਆ ਭਾਜੀ, ਹਾਂ ਤੱਤੇ ਠੰਡੇ ਦੇ ਲਈ ਹਨਾ ਕਰਨਾ।
ਤੱਤਾ ਠੰਡੇ ਲਈ।
ਤੇ ਆਹ ਆਹ ਲੈਬ ਨਹੀਂ ਹੈਗੀ ਭਾਜੀ, ਇਹ ਹੈਗੀ ਚਾਹ ਵਾਲੀ ਮਸ਼ੀਨ, ਜਿੱਦਾਂ ਟਾਈਮ ਹੋਟਲ ਤੇ ਆਪਾਂ ਚਾਹ ਲੈਣ ਜਾਈਦੀ ਆ, ਇਹ ਸੇਮ ਸੇਮ ਇਹੋ ਹੀ ਚੀਜ਼ ਆ।
ਹਾਂ, ਤੇ ਆਹ ਕੀ ਲੈਬ ਜੀ ਰੱਖੀ ਆ ਤਾਂ? ਹਾਂ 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 ਹਾਂ
ਜੇ ਦੇਸੀ ਚਾਹ ਪੀਣੀ ਰਾਹ 'ਚ ਤੁਹਾਨੂੰ ਉਹ ਵੀ ਪਿਲਾਵਾਂਗੇ, ਉਹ ਵੀ ਆਪਣੇ ਕੋਲ ਚੁੱਲ੍ਹਾ ਪਿਆ ਆ, ਆਹ ਚੁੱਲ੍ਹਾ ਹੈਗਾ ਆ।
ਹਾਂ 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 ਅੱਛਾ,
ਤੇ ਜੇ ਜੇ ਬੰਦਾ ਕਾਹਲੀ ਦੇ ਵਿੱਚ ਆ ਫਿਰ ਬਸ ਆਹ ਵਾਲੀ ਚਾਹ ਤੁਹਾਨੂੰ ਟਿਮ ਹੋਟਲ ਵਾਲਾ ਸਵਾਦ, ਇਹ ਤੁਹਾਨੂੰ ਮੈਂ ਦਿਖਾ ਦਿੰਦਾ ਵੀ ਆਹ ਵੀ ਇੱਧਰ ਇਹ ਵੀ ਅਲਮਾਰੀ ਆ।
ਹੂੰ ਹੂੰ
ਆਹ ਹਾਂ ਆਹ ਪੈਂਦੀਆਂ ਡੱਬੀਆਂ ਇਹਦੇ ਵਿੱਚ ਭਾਜੀ, ਇਹ ਜਿੱਦਾਂ ਹਾਂ ਜਿਹੜੀ ਵੀ ਤੁਸੀਂ ਆਹ ਟਿਮ ਹੋਟਲ ਦੀ ਆ, ਹਾਂਜੀ ਕੋਈ ਵੀ ਕੋਈ ਵੀ ਇਹ ਬਾਕਸ ਲੈ ਆਓ, ਇਹ 'ਚ ਰੱਖ ਕੇ ਤਾਂ ਇੱਕ ਮਿੰਟ ਲੱਗਦਾ ਆ।
ਹਾਂ, ਇਹ ਕੱਪ ਗਲਾਸ ਕਰੀਮਾਂ ਡਬਲ ਡਬਲ ਸਟੀਵਟੀ, ਇੱਕ ਮਿੰਟ ਲੱਗਦਾ ਆ।
ਤੇ ਹਾਂਜੀ ਆਹ ਵੀ ਅਲਮਾਰੀ ਇੱਦਾਂ ਹੀ ਹੋ ਗਈ ਆ, ਤੇ ਇਹ 'ਚ ਵੀ ਕੱਪੜੇ ਹੋ ਗਏ।
ਹਾਂ, ਇਹ ਕੰਬਲ ਕੰਬਲ ਜੀ।
ਤੇ ਹੁਣ ਉੱਠੋ, ਤੁਹਾਨੂੰ ਹੋਰ ਤੁਹਾਨੂੰ ਮਾੜਾ ਜਿਹਾ ਜਲਵਾ ਦਿਖਾਲਦਾ।
ਹਾਂ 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 ਹਾਂ
ਹੁਣ ਇਹ ਦੇਖੋ ਵੀ ਜਿੰਨੀ ਜਗ੍ਹਾ ਇਹਦੇ ਉੱਪਰ ਆ ਤੇ ਉਨੀ ਹੀ ਇਹਦੇ ਥੱਲੇ ਆ।
ਹਾਂਜੀ,
ਤੇ ਆਹ ਦੇਖੋ ਵੀ
ਓ
ਆਹ ਸਾਰਾ ਸਮਾਨ ਟਰੱਕ ਦੀ ਰਿਪੇਅਰਾਂ ਕਰਨ ਲਈ ਮਸ਼ੀਨਾਂ ਗੰਨਾਂ ਹੋ ਗਈਆਂ, ਜੋ ਲਟਰ ਪਟਰ ਜਿੰਨੇ ਪੈਪ ਪੂਪਲਾ ਸਭ ਕੁਝ ਰੱਖਿਆ ਆਲਮੋਸਟ ਜਿੰਨਾ ਕੁ ਆਪਾਂ ਨੂੰ ਲੋੜ ਹੁੰਦੀ ਆ ਸਾਰਾ ਕੁਝ।
ਹੂੰ ਜੀ।
ਹਾਂ ਇਹ ਬਸ ਸਪੀਕਰ, ਇਹ ਬਸ ਸ਼ੌਂਕ ਨੂੰ।
ਸਪੀਕਰ ਹੀ ਤੁਹਾਡੇ ਤਾਂ ਬਹੁਤ ਤਕੜੇ ਲਾਏ ਆ।
ਹਾਂਜੀ ਮੈਂ ਕਿਹਾ ਪੂਰਾ ਚੱਲੂ।
ਹਾਂ, ਤੇ ਰਾਜ ਫਿਰ ਚੱਲੂਗਾ ਮੀਂਹ ਚ ਰਾਜਸਥਾਨੀ ਚਣਖੀਲਾ।
ਹਾਂਜੀ ਉਹ ਆਪਣਾ ਸਫਾਈਆਂ ਵਾਲਾ ਕੰਮ ਹੋ ਗਿਆ ਵੀ ਜੇ ਸਫਾਈ ਟਰੱਕ ਦੀ ਕਰਨੀ ਹੈ, ਚੀਜ਼ਾਂ ਰੱਖੀਆਂ ਸਾਫ ਸਫਾਈਆਂ ਲਈ।
ਓ ਹੂੰ ਇਹ ਰੱਖਿਆ ਹੀ ਨਹੀਂ ਵੀਰਾ, ਵਰਤਾ ਕਰਕੇ ਸਾਫ ਆ ਇਹ, ਰੱਖਣ ਨੂੰ ਤਾਂ ਸਾਰੇ ਰੱਖ ਲੈਂਦੇ ਆ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਇਹ ਬਾਈ ਦੋ ਹਜ਼ਾਰ ਦਸ ਦਾ ਟਰੱਕ ਆ। ਹੁਣ ਤੁਸੀਂ ਉਂਗਲੀ ਲਾ ਕੇ ਕਿਤੋਂ ਵੀ ਮੈਨੂੰ ਹੱਥ ਲਾ ਕੇ ਦੇਖ ਲਓ ਵੀ ਤੁਹਾਡੇ ਉਂਗਲੀ ਨੂੰ ਮਿੱਟੀ ਲੱਗ ਜੂ ਤਾਂ ਕਹਿ ਦਿਓ।
ਹਾਂ
ਇਹ ਬਸ ਦਿਹਾੜੀ 'ਚ ਦਸ ਵਾਰੀ ਕੱਪੜਾ ਵੱਜਣਾ, ਤੁਰੇ ਜਾਂਦੇ ਤੇ ਵੱਜੀ ਜਾਣਾ, ਸੌਣ ਲੱਗੇ ਵੱਜਣਾ, ਸਵੇਰ ਜਾੜ ਦੇ ਵਿੱਚ ਆ ਕੇ ਗੇੜਾ ਲਾ ਕੇ ਆ ਕੇ ਫੇਰ ਵੱਜਣਾ, ਇਹ ਬਸ ਕੱਪੜਾ ਲਿਸ਼ਕਦਾ ਹੀ ਜਾਣਾ ਭਾਜੀ।
ਹਾਂ ਜੀ, ਲਿਸ਼ਕਦਾ ਹੀ ਜਾਣਾ।
ਹਾਂ ਬਿਲਕੁਲ ਬਿਲਕੁਲ।
ਤੇ ਆਹ ਵੀ ਥੋੜਾ ਰੱਖਿਆ ਵੀ ਕਿਤੇ ਆਹ ਘਾਸ ਨਾ ਜਾਵੇ ਵਾਲਾ।
ਹਾਂ ਇਹ ਰੱਖਿਆ ਬਾਹਰ ਰੱਖਣ ਨੂੰ ਜਾਂ ਘਸਣ ਨੂੰ ਰੱਖਿਆ ਵੀ ਕਈ ਵਾਰੀ ਹੱਥ ਗਿੱਲੇ ਹੁੰਦੇ ਆ, ਸਾਫ਼ ਕਰਨੇ ਬੰਦਾ ਮਿੰਟੋ ਮਿੰਟੀ ਕਰ ਲੈਂਦਾ।
ਹਾਂ
ਹਾਂਜੀ ਬਿਲਕੁਲ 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 ਜੀ।
ਜੀ ਜੀ ਜੀ, ਬਹੁਤ ਸਹੀ ਆ। ਤੇ ਚੱਲੀਏ ਅਗਲੇ ਸਫ਼ਰ ਨੂੰ।
ਚਲੋ
ਆਹ ਦੇਖਿਓ ਦਰਸ਼ਕੋ, ਪੂਰੀ ਸਿਕਿਉਰਿਟੀ ਪ੍ਰਬੰਧ ਪੂਰਾ ਤਕੜਾ ਇਹਨਾਂ ਦਾ।
ਐਂ ਨੀਗਾ ਵੀ ਲੈ ਆ ਚੱਕਿਆ ਗਿਆ। ਅਸੀਂ ਹੁਣ ਇੱਥੋਂ ਫਿਲਹਾਲ ਸਫ਼ਰ ਚੋਂ ਨਿਕਲ ਚੁੱਕੇ ਆ। ਹਾਂ, ਤੁਰ ਪਿਆ ਆਪਣਾ ਕਾਫਲਾ। ਕਿੰਨਾ ਹੋਊਗਾ? ਹਜ਼ਾਰ ਬਾਰਾਂ ਸੌ ਕਿਲੋਮੀਟਰ, ਹਜ਼ਾਰ ਬਾਰਾਂ ਸੌ ਕਿਲੋਮੀਟਰ ਦੇ ਸਫ਼ਰ ਤੇ ਚੱਲੇ ਆ ਆਪਾਂ।
ਹਾਂਜੀ ਹਾਂਜੀ ਬਾਈ,
ਲਓ ਜੀ, ਦਿਨ ਚੜ੍ਹ ਚੁੱਕਿਆ ਵਾ। ਅਸੀਂ ਤੁਰੇ ਹੋਏ ਸੀਗੇ ਸਾਢੇ ਚਾਰ, ਵੀਰੇ ਕੋਲ ਆ ਗਏ ਸੀ। ਪੰਜ ਕੁ ਵਜੇ ਤੁਰੇ ਆ ਵੀਰੇ ਆਪਾਂ, ਹਨਾ?
ਆਪਾਂ ਪੰਜ ਸਵਾ ਪੰਜ। ਹਾਂਜੀ
ਸਵਾ ਪੰਜ ਤੁਰੇ ਆ, ਤਾਂ ਚਿਲਾਵੈਕ ਪਾਸ ਕਰ ਚੁੱਕੇ ਆ। ਤਾਂ ਆਹ ਦੇਖੋ ਸੂਰਜ ਚੜ੍ਹ ਰਿਹਾ, ਹਜੇ ਪੂਰਾ ਨਹੀਂ, ਹਜੇ ਕੱਪੜਾ ਲੱਤਾ ਪਾਈ ਜਾਂਦਾ ਉਹ ਤੇ ਬਸ ਚੜ੍ਹਨ ਵਾਲਾ ਹੀ ਆ। ਚੜ੍ਹ ਗਿਆ ਸੂਰਜ, ਪਹਾੜਾਂ ਦੇ ਉੱਲੇ ਆ, ਹੌਲੀ ਹੌਲੀ ਰਾਈਜ਼ ਹੋ ਜਾਣਾ ਇਹਨੇ।
ਹਾਂਜੀ ਹਾਂਜੀ, ਬਸ ਬਸ ਬਸ।
ਤੇ ਆ ਆ ਇੰਨੇ ਕੈਮਰੇ ਕਾਹਦੇ ਲਾਏ ਆਹ?
ਇਹ ਭਾਜੀ ਆਪਣੀ ਇਹ ਕੰਪਨੀ ਦੇ ਹੀ ਆ, ਕਿੱਦਾਂ ਹੋ ਗਿਆ ਡੈਸ਼ ਕੈਮ ਹੋ ਗਿਆ ਇਹ।
ਜੀ ਜੀ
ਹਾਂਜੀ, ਡੈਸ਼ ਕੈਮ ਆ। ਇੱਕ ਕੰਪਨੀ ਵਾਲੇ ਆਪਾਂ ਕਿਤੇ ਵੀ ਸਟੇਟ 'ਚ ਕਿਤੇ ਵੀ ਫਿਰਦੇ ਹੋਈਏ ਦੁਨੀਆ ਦੇ ਖੂੰਜੇ 'ਚ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਕਿੰਨੇ ਤੇ ਆਂਦਾ, ਵੀ ਡਰਾਈਵਰ ਕੀ ਕਰਦਾ ਕੀ ਨਹੀਂ, ਸਾਰਾ ਕੁਝ ਇਹਦੇ ਵਿੱਚ ਆ ਜਾਂਦਾ।
ਹਾਂਜੀ, ਓਕੇ।
ਆ ਨਾਲ ਦਾ ਵੀ ਕੈਮਰਾ ਹੀ ਆ, ਇਹ ਵੀ ਆਪਣਾ ਆ ਇਹ।
ਆ ਵੀ ਹਾਂ,
ਤੇ ਨਾਲ ਦਾ ਹੈਗਾ ਸਕੇਲਾਂ ਦਾ, ਇਹਨੂੰ ਵੇਟ ਸਕੇਲਾਂ ਦਾ ਕਹਿੰਦੇ ਆ ਵੀ ਵੇਟ ਟੂ ਗੋ ਆ, ਵੀ ਜੇ ਤੁਹਾਨੂੰ ਬਾਈਪਾਸ ਦੇ ਦਿੱਤਾ ਤੁਹਾਨੂੰ ਅੰਦਰ ਨਹੀਂ ਜਾਣਾ ਪੈਂਦਾ, ਤੁਸੀਂ ਬਾਹਰ ਦੀ ਲੰਘ ਸਕਦੇ ਆ।
ਓਕੇ,
ਹਾਂਜੀ, ਜਾਂ ਇਹ ਆ
ਓ ਠੀਕ ਆ। ਤੇ ਇਹ ਚੀਜ਼ ਆ। ਤੇ ਇੱਕ ਮੈਨੂੰ ਦੱਸਿਓ ਮਾੜਾ ਗੇਅਰਾਂ ਦਾ, ਗੇਅਰ ਹੀ ਬਹੁਤ ਆ ਇਹਦੇ ਤਾਂ ਯਾਰ, ਕਿਵੇਂ ਕੀ ਹਿਸਾਬ ਕਿਤਾਬ ਆਉਂਦਾ ਵਾ?
ਗੇਅਰ ਕੋਈ ਇਹ ਹੁਣ ਜੇ ਕਿਤੇ ਰੁਕਾਂਗੇ ਤੁਹਾਨੂੰ ਫੇਰ ਪਾ ਕੇ ਦਿਖਾ ਲੂੰਗਾ ਮੈਂ ਸ਼ਿਫਟਿੰਗ ਕਰਕੇ।
ਹਾਂ, ਉਦੋਂ ਆਪਾਂ ਉਦੋਂ ਉਦੋਂ ਆਪਾਂ ਸ਼ਿਫਟਿੰਗ ਕਰਕੇ ਤਾਂ
ਹਾਂਜੀ, ਤੇ ਕੋਈ ਇਹਨੂੰ ਅੱਠ ਵੀ ਕਹਿ ਦਿੰਦਾ, ਅਠਾਰਾਂ ਵੀ ਕਹਿੰਦਾ, ਉਹਦੇ ਅਠਾਰਾਂ ਸਪੀਡ ਇਹਨੂੰ ਕਹਿ ਦਿੰਦੇ ਆ ਭਾਜੀ।
ਜੀ ਬਿਲਕੁਲ।
ਹਾਂਜੀ,
ਤੇ ਆਹ ਕਾਹਦੇ ਸੀਗੇ ਆਹ ਨੋਬਾਂ ਜੀਆਂ?
ਇਹ ਨੋਬਾ ਹੋ ਗਈਆਂ ਆਪਣੀ, ਟ੍ਰੇਲਰ ਦੀ ਏਅਰ ਹੋ ਗਈ ਆ, ਆ ਟਰੱਕ ਦੀ ਏਅਰ ਆ। ਹਾਂਜੀ
ਓ ਠੀਕ ਆ, ਠੀਕ ਆ, ਬਿਲਕੁਲ। ਆ ਦੇਖ ਸਕਦੇ ਹੋ ਦਰਸ਼ਕੋ, ਤੇ ਬਾਹਰਲੇ ਪਾਸਿਓਂ ਆ ਇਹ B C ਆ, British Columbia, beautiful British Columbia.
ਹਾਂਜੀ, Beautiful British Columbia.
ਹਾਂ, ਤੇ ਇਹਦੇ ਵਿੱਚ ਅਲਬਰਟਾ ਚ ਐਂਟਰ ਗਾਂਹ ਹੋਵਾਂਗੇ ਆਪਾਂ,
ਆਪਾਂ ਜਿਹੜੇ ਰੋਡ ਤੇ ਜਾਂਦੇ ਆ ਇਹਨੂੰ ਹਾਈਵੇ ਪੰਜ ਵੀ ਕਹਿ ਦਿੰਦੇ ਆ।
ਹਾਈਵੇ ਪੰਜ
ਹਾਂਜੀ, ਇਹ ਸਿੱਧਾ ਟੋਰਾਂਟੋ ਨੂੰ ਜਾਂਦਾ ਭਾਜੀ, ਸਿੱਧਾ ਵਿੱਚ ਹੀ ਵਾਇਆ ਕੈਲਗਰੀ ਵਿਨੀਪੈਗ ਹੋ ਕੇ ਸਿੱਧਾ ਟੋਰਾਂਟੋ।
ਸਿੱਧਾ ਟੋਰਾਂਟੋ ਨੂੰ, ਟੋਰਾਂਟੋ ਯਾ।
ਹਾਂਜੀ,
ਬਹੁਤ ਖੂਬਸੂਰਤ ਆ ਬਈ। ਤੇ ਸਫ਼ਰ ਚੱਲ ਰਿਹਾ ਇਸ ਵਕਤ, ਤੇ ਹਜੇ ਤਾਂ ਉਹ ਵੀ ਆਉਣੀ ਆ ਕੋਕਾ ਹੈਲ।
ਕੋਕਾ ਹਿੱਲ, ਹਾਂਜੀ, ਉਹ ਵੀ ਦਿਖਾ ਲਾਂਗੇ ਕੋਕਾ ਹਿੱਲ।
ਹਾਂ, ਉਹ ਵੀ ਆਉਣੀ ਆ, ਉਹ ਵੀ ਆਉਣੀ ਆ ਹਜੇ, ਉਹ ਵੀ ਆਉਣੀ ਆ।
ਹਾਂਜੀ,
ਬਹੁਤ ਘੈਂਟ ਆ। ਲਾਈਟਾਂ ਕਈ ਰੰਗ ਬਦਲਦੀਆਂ ਇਹਨਾਂ ਦੀਆਂ, ਆ ਹਰੀ, ਲਾਲ, ਤੇ ਬੰਦ ਕਰ ਦਈਏ, ਆ ਬੰਦ ਹੋ ਗਈ। ਲਾਈਟਾਂ ਲੂਟਾਂ ਬਹੁਤ ਰੰਗ ਬਦਲਦੀਆਂ ਇਹਨਾਂ ਦੀਆਂ। ਵੀਰੇ ਆ ਕਾਹਦੇ ਸਾਈਨ ਲੱਗੇ ਆ ਇਹ?
ਇਹ ਵੀਰੇ ਆਪਾਂ ਆਹ ਤਾਂ ਸੈਂਡ ਇੱਕ ਚਾਈਨਾ ਦਾ ਲੱਗਾ ਸੀਗਾ ਵੀ ਮਾਰਚ ਇਕੱਤੀ ਤੱਕ ਹੈ ਟੂ ਤੁਹਾਨੂੰ ਚੈਨਾ ਆਪਣੇ ਕੋਲ ਰੱਖਣੀਆਂ ਪੈਣੀਆਂ ਹਨਾ, ਕਿਉਂਕਿ ਹਿੱਲੀ ਏਰੀਆ ਸਟਾਰਟ ਹੋ ਜਾਣਾ, ਕੋਕਾ ਹਿੱਲ ਜਿਹਨੂੰ ਕਹਿ ਦਿੰਦੇ ਆ।
ਓਕੇ ਜੀ,
ਤੇ ਇੱਕ ਇਹ ਹੋਪ ਵਾਲੀ ਸਕੇਲ ਆ ਗਈ ਆ, ਤੇ ਮੈਂ ਵੀ ਸ਼ਾਇਦ ਜੇ ਤਾਂ ਖੁੱਲੀ ਹੋਈ ਫਿਰ ਅੰਦਰ ਜਾਣਾ ਪੈਣਾ ਆਪਾਂ ਨੂੰ, ਜੇ ਬੰਦ ਹੋਈ ਬਾਹਰ ਦੀ, ਜੇ ਉਹਨੇ ਬਾਈਪਾਸ ਦੇ ਦਿੱਤਾ ਇਹ ਲਾਈਟ ਜਗ ਪੈਣੀ ਆ ਇਹਦੇ ਵਿੱਚ, ਸਿਗਨਲ ਮਿਲ ਗਿਆ ਫਿਰ ਆਪਾਂ ਬਾਹਰੋਂ ਨਿਕਲ ਜਾਣਾ।
ਓ ਹੂੰ ਹੂੰ ਬਿਲਕੁਲ।
ਤੇ
ਤੇ ਆਉਣ ਸਾਰ ਬਾਈ ਫਿਰ ਟਰੱਕ ਤੇ ਹੀ ਆਏ ਜਾਂ ਕੋਈ ਹੋਰ ਵੀ ਕੀਤਾ ਕੰਮ?
ਨਹੀਂ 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 ਬਾਈ, ਆ ਕੇ ਪਹਿਲਾਂ ਕੰਸਟਰਕਸ਼ਨ ਦਾ ਕੰਮ ਕੀਤਾ, ਘਰਾਂ ਦਾ, ਡਰਾਈਵਾਲ ਦਾ ਕੰਮ ਕੀਤਾ, ਫਰੇਮਿੰਗ ਦਾ ਕੰਮ ਕੀਤਾ, ਤੇ ਫੇਰ ਜਾ ਕੇ ਕਿਤੇ ਟਰੱਕ ਤੇ ਚੜ੍ਹੇ ਆ।
ਹਾਂ ਹਾਂ, ਅੱਛਾ,
ਸੌਖਾ ਨਹੀਂ, ਹਾਂਜੀ, ਬੰਦ ਆ ਜੀ, ਸਕੇਲ ਬੰਦ ਆ, ਆ ਲੈ ਕੇ ਆ ਗਿਆ।
ਸਹੀ, ਬਿਲਕੁਲ। ਆ ਕਲੋਜ਼ਡ ਨਾ,
ਹਾਂਜੀ,
ਆ ਲੈ ਕਲੋਜ਼ ਆ ਸਕੇਲ। ਇਹ ਵੀ ਇੱਕ ਖੁਸ਼ੀ ਵਾਲੀ ਗੱਲ ਹੀ ਹੁੰਦੀ ਆ, ਵਿਆਹ ਜਨਾ ਚਾਹ ਹੁੰਦਾ ਸਕੇਲ ਬੰਦਾ।
ਇਹ ਸਾ ਵਿਆਹ ਜਿੰਨਾ ਚ। ਹਾਂਜੀ ਹਾਂਜੀ, ਵਿਆਹ ਜਿੰਨਾ ਚ
ਤੇ ਸੋਹਣਾ ਕਿੰਨਾ ਨਾ, ਬਹੁਤ ਹਿਲੀ ਏਰੀਆ ਆ ਗਿਆ ਤਾਂ ਗ੍ਰੀਨਰੀ ਬਹੁਤ ਜ਼ਿਆਦੇ ਆ।
ਯਾ ਯਾ ਗ੍ਰੀਨਰੀ ਬਹੁਤ ਆ ਭਾਜੀ। ਹਾਂ, ਬਹੁਤ ਦਰਖਤ ਬਹੁਤ ਆ।
ਬਿਲਕੁਲ।
ਹਾਂ, ਬੰਦੇ ਦਾ ਉਦਾਂ ਹੀ ਮਨ ਲੱਗਾ ਰਹਿੰਦਾ ਦਰਖਤ ਦੇਖ ਕੇ, ਬਸ ਹਰਿਆਲੀ 'ਚ ਹੀ ਰਹਿੰਦਾ ਬੰਦਾ।
ਹਾਂ, ਹਰਿਆਲੀ 'ਚ ਰਹਿੰਦਾ। ਸਾਡੇ ਐਡਮਿੰਟਨ ਥੋੜਾ ਜਿਹਾ ਹੋਰ ਹਿਸਾਬ ਦਾ।
ਹਾਂਜੀ,
ਦੇਖੋ ਕਿੰਨੀ ਗ੍ਰੀਨਰੀ ਆ, ਖੂਬਸੂਰਤੀ ਤਾਂ ਬਹੁਤ ਆ। ਇਹ ਕਿਹੜਾ ਏਰੀਆ ਆ ਗਿਆ ਵੀਰੇ ਇਹ?
ਇਹਨੂੰ ਭਾਜੀ ਇਹ ਆਪਣਾ ਹੈਗਾ ਆ, ਇਹਨੂੰ ਬਾਕਸ ਕੈਨੀਅਨ ਕਹਿ ਦਿੰਦੇ ਆ।
ਜੀ,
ਇੱਥੇ ਆ ਟਰੱਕਾਂ ਦੇ ਲਈ, ਲਾਈਕ ਜਦੋਂ ਸਨੋ ਦੇ ਵਿੱਚ ਚੇਨਾਂ ਪਾਉਣੀਆਂ, ਮੋਸਟਲੀ ਇੱਥੋਂ ਕੋਕਾ ਹਿੱਲ ਕਹਿ ਦਿੰਦੇ, ਕੋਕਾ ਹਿੱਲ ਸਟਾਰਟ ਹੋ ਗਈ।
ਜਿਹੜੀ ਸਭ ਤੋਂ ਉਚਾਈ ਵਾਲੀ ਮੰਨੀ ਜਾਂਦੀ ਆ,
ਹਾਂਜੀ, ਇਹ ਵਾ ਕੋਕਾ ਹਿੱਲ ਦੀ ਚੋਟੀ ਦੇ ਉੱਪਰ ਆਪਾਂ ਆ ਗਏ, ਗਾਂਹ ਤੁਹਾਨੂੰ ਦਿਖਾਲਦੇ ਆ। ਇਹ ਪਾਰਕਿੰਗ
ਜਿੱਥੇ ਟਰੱਕ ਦੇ ਨਾਲ ਨਾਲ ਡਰਾਈਵਰਾਂ ਦਾ ਵੀ ਡਾਟ ਪੈਂਦਾ ਕਹਿੰਦੇ।
ਪੂਰਾ ਪੂਰਾ ਡਾਟ ਪੈਂਦਾ ਭਾਜੀ ਇੱਥੇ ਆ।
ਹੂੰ
ਇੱਥੇ ਚੈਨਾ ਪੇਰੀ ਆ, ਇੱਥੋਂ ਚੈਨਾ ਪਾ ਕੇ, ਜੇ ਇੱਥੇ ਡੀਓਟੀ ਵਾਲੇ ਖੜੇ ਆ, ਸੀਬੀਐਸਈ ਵਾਲੇ, ਤੁਹਾਨੂੰ ਚੈਨਾ ਪਾ ਕੇ ਹੀ ਉੱਪਰ ਜਾਣਾ ਜਾਣ ਦੇਣਾ ਉਹਨਾਂ ਨੇ।
ਹਾਂਜੀ।
ਆ ਪਾਰਕਿੰਗ ਸਪੌਟ ਬਣੇ ਹੋ ਆ।
ਤੇ ਹੁਣ ਜੀ, ਹੁਣ ਤਾਂ ਨਹੀਂ ਲੋੜ ਆਪਾਂ ਨੂੰ, ਹੁਣ ਤਾਂ ਕੁਛ।
ਨਹੀਂ, ਹੁਣ ਤਾਂ ਨਹੀਂਗਾ, ਹੁਣ ਤਾਂ ਬਸ ਸੁੱਕਾ ਹੀ ਆ ਕੰਮ।
ਹਾਂਜੀ ਹਾਂਜੀ।
ਤੇ ਇੱਥੋਂ ਡਾਟ ਪੂਰਾ ਪੈਂਦਾ ਭਾਜੀ,
ਹਾਂ, ਕੋਕਾ ਹੈਲ।
ਇਹ ਕੋਕਾ ਹਿੱਲ ਕਹਿੰਦੇ ਨੇ।
ਇਹ ਕੀ ਹਿਸਾਬ ਕਿਤਾਬ ਹੁੰਦਾ ਫਿਰ, ਕਿਵੇਂ ਮਤਲਬ ਸਪੀਡ ਨੂੰ ਜਿਹੜਾ ਗੇਅਰ ਪਾ ਲਿਆ ਫਿਰ ਉਹਨੇ ਲੈ ਕੇ ਜਾਣਾ ਉਹ ਆਖਰ ਤੱਕ, ਹਨਾ?
ਗੇਅਰ ਬਾਈ ਹਰੇਕ ਹਰੇਕ ਬੰਦੇ ਦਾ ਆਪੋ ਆਪਣਾ ਹੈਗਾ ਆ ਵੀ ਹੁਣ ਸਾਡਾ, ਹੁਣ ਮੇਰਾ ਤਾਂ ਜ਼ਿਆਦਾਤਰ ਇਦਾਂ ਹੀ ਹੁੰਦਾ ਵੀ ਇੱਕ ਵਾਰੀ ਜਿਹੜਾ ਟਿਕਾ ਲਿਆ ਗੇਅਰ, ਆਪਾਂ ਤੁਰੇ ਆਉਂਦੇ ਆ, ਜਾਂ ਪੰਜਵਾਂ ਲੋ ਪਾ ਲਿਆ ਜਾਂ ਹਾਈ ਪਾ ਲਿਆ ਨਾ, ਜਿੱਦਾਂ ਦਾ ਬੰਦੇ ਕੋਲ ਲੋਡ ਆ।
ਹੂੰ
ਕਈਆਂ ਦੇ ਹਲਕੇ ਆ, ਉਹ ਤਾਂ ਤੇਰ੍ਹਵੇਂ 'ਚ ਵੀ ਚੜ ਜਾਂਦੇ ਆ।
ਜੀ।
ਹੁਣ ਆਪਾਂ ਆ ਵੀ ਆਦਤ ਹੀ ਬਣੀ ਹੋ ਆ ਵੀ ਜੇ ਤੁਸੀਂ ਆਪਣੀ ਮਸ਼ੀਨਰੀ ਦਾ ਬਚਾਅ ਰੱਖਣਾ ਆ, ਆਪਾਂ ਬਸ ਇੱਕ ਵਾਰ ਜਿਹੜਾ ਗੇਅਰ ਟਿਕਾ ਲਿਆ ਵੀ ਉਹਦੇ ਵਿੱਚ ਹੀ ਉੱਪਰ ਤੱਕ ਤਾਂ ਤੱਕ ਜਾਣਾ, ਚੋਟੀ ਤੱਕ, ਜਦ ਤੱਕ ਫਲੈਟ ਨਹੀਂ ਆ ਜਾਂਦਾ। ਵੀ ਉਹਦੇ ਵਿੱਚ ਇਦਾਂ ਹੈ ਵੀ ਜਿੰਨੀ ਕੁ ਵਾਰ ਤੁਸੀਂ ਗੇਅਰ ਚੇਂਜ ਕਰੋਗੇ, ਇਹਨੂੰ ਥੱਲੇ ਕਰੋਗੇ, ਉੱਤੇ ਕਰੋਗੇ, ਟਰੱਕ ਉਨਾ ਕੁ ਸਪੀਡ ਫੜਨੀ ਨਹੀਂ ਗੀ ਉਹਨੇ, ਇਹਨੂੰ ਟੁੱਟਣੀ ਹੈ, ਮੋਸ਼ਨ ਟੁੱਟਣਾ ਉਹਦਾ, ਹਨਾ।
ਜੀ।
ਸਮਾਂ ਤੇ ਵੀ ਇਹ ਨਾਲੇ ਸਾਡੀ ਚੀਜ਼ ਬਚੀ ਰਹਿੰਦੀ ਆ।
ਬਿਲਕੁਲ ਬਿਲਕੁਲ।
ਤੁਹਾਡੇ ਕੋਲ ਲੋਡ ਪਾਰਾ, ਇੱਕ ਵਾਰ ਉਹਨੂੰ ਥੱਲਿਓਂ ਗੇਅਰ ਟਿਕਾ ਲਓ ਜਿਹੜਾ ਟਿਕਾਉਣਾ ਆ, ਤੇ ਬੰਦਾ ਵੀ ਐਨ ਉੱਪਰ ਤੱਕ ਉਸੇ ਗੇਅਰ 'ਚ ਹੌਲੀ ਹੌਲੀ ਤੁਰਿਆ ਰਵੇ, ਇੱਕ ਮਿੰਟ ਦਾ ਫਰਕ ਪੈਂਦਾ ਵਾਧੂ, ਤੇ ਨਾਲੇ ਚੀਜ਼ ਬਚ ਜਾਂਦੀ ਹੈ, ਨਾਲੇ ਵੀ ਤੁਸੀਂ ਵੀ ਵਧੀਆ ਚੜ੍ਹ ਜਾਂਦੇ ਆ।
ਹੂੰ ਹੂੰ ਜੀ। ਬਿਲਕੁਲ ਜੀ ਬਿਲਕੁਲ। ਹੁਣ ਇੱਥੇ ਆ ਜਾਓ, ਉਤਰ ਗਏ ਥੱਲੇ।
ਆ ਜਾਓ, ਤੁਹਾਨੂੰ ਦਿਖਾਲਦੇ ਆ। ਹਾਂਜੀ, ਆ ਜਾਓ ਜੀ।
ਆ ਨਕਸ਼ੇ ਤੇ ਦਿਖਾ ਦਈਏ ਵੀ ਸਟੀਪ ਗ੍ਰੇਡ ਅਹੈਡ, ਮਤਲਬ ਆਏ ਆ ਚੜ੍ਹਾਈ ਸਾਰੀ, ਹੈ ਨਾ?
ਹਾਂਜੀ, ਇਹ ਆਪਾਂ ਬਈ ਉਹ ਜਿੱਥੇ ਟਰੱਕ ਆ ਇੱਥੇ ਖੜੇ ਆ ਆਪਾਂ, right now you are here, ਹਨਾ।
ਹਾਂ ਹਾਂ ਬਿਲਕੁਲ
ਤੇ ਆਹ ਹੋ ਗਿਆ ਚੈਨਾ ਦਾ, ਇਹਨਾਂ ਦੱਸਿਆ ਵੀ ਅਕਤੂਬਰ ਇੱਕ ਤੋਂ ਅਪ੍ਰੈਲ ਤੀਹ ਤੱਕ ਤੁਹਾਡੇ ਟਰੱਕ ਨੂੰ ਚੈਨਾਂ ਹੋਣੀਆਂ ਚਾਹੀਦੀਆਂ, have to.
ਜੀ।
ਆਪਾਂ ਦਿਖਾ ਲਾਂਗੇ, ਆਪਾਂ ਟੰਗੀਆਂ ਨਾਲ। ਤੇ ਉਹ ਹੋ ਗਿਆ ਵੀ ਕਿਹੜੇ ਕਿਹੜੇ ਟਾਇਰ ਤੇ ਕਿਹੜੇ ਕਿਹੜੇ ਐਕਸਲ ਤੇ ਤੁਸੀਂ ਚੈਨ ਪਾਉਣੀ ਕਿੱਦਾਂ ਆ। ਉਹ ਟਰੱਕਾਂ ਦੇ ਜਿਹਦੇ ਕੋਲ ਦੋ ਐਕਸਲਾਂ ਵਾਲਾ ਆ, ਜਿਹਦੇ ਕੋਲ ਤਿੰਨ ਆ, ਜਿਹਦੇ ਕੋਲ ਜ਼ਿਆਦਾ ਸੁਪਰ ਵੀ ਆ ਜਾਂ ਜਿੱਦਾਂ ਵੀ ਆ, ਉਹ ਜਿਹੜੇ ਜਿਹੜੇ ਲਾਲ ਟੈਗ ਕੀਤੇ ਇਹਨਾਂ ਨੇ, ਉਹਨਾਂ ਉਹਨਾਂ ਟਾਇਰਾਂ ਤੇ ਤੁਹਾਨੂੰ ਐਕਸਲਾਂ ਤੇ ਚੈਨਾਂ ਪਾ ਕੇ ਹੀ ਇੱਥੋਂ ਚੜ੍ਹਨਾ ਪੈਣਾ।
ਹਾਂਜੀ ਹਾਂਜੀ, ਟੈਕਨੀਕਲ ਸਾਰਾ ਦੱਸਿਆ ਹੋਇਆ।
ਹਾਂ, ਸਾਰਾ ਕੁਝ ਉਹਨਾਂ ਨੇ ਫੋਟੋ ਬਣਾ ਕੇ, ਇਹ ਨਹੀਂ ਕਿ ਬੰਦਾ ਕਹਿ ਨਹੀਂ ਸਕਦਾ ਵੀ ਮੈਨੂੰ ਪਤਾ ਨਹੀਂ ਸੀਗਾ, ਉਹਨਾਂ ਨੇ ਪ੍ਰੋਪਰ ਤੁਹਾਨੂੰ ਸ਼ੋਅ ਕੀਤਾ ਆ।
ਬਿਲਕੁਲ ਬਿਲਕੁਲ। ਉਹ
ਜਾਂ ਆ ਇਹਨੂੰ ਕਹਿ ਦਿੰਦੇ ਆ ਵੀ ਕੋਕਾ ਹਿੱਲ ਕਹਿ ਦਿੰਦੇ ਆ, ਇੱਥੋਂ ਕੋਕਾ ਹਿੱਲ ਏਰੀਆ ਵੱਜਦਾ ਇਹ।
ਹਾਂਜੀ, ਕੋਕਾ ਹਿੱਲ, ਉਹ ਤਾਂ ਸਨੋ ਪਈ ਹੋਈ ਆ ਤਾਂ ਤਾਂ
ਹਾਂਜੀ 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 ਬਿਲਕੁਲ।
ਬਹੁਤ ਖੂਬਸੂਰਤ ਆ।
ਆਹ ਦੇਖੋ, ਆਹ ਚੈਨਾਂ ਆਪਾਂ ਰੱਖੀਆਂ ਆ, ਮੈਂ ਇੱਥੋਂ ਲਾਉਣੀਆਂ ਆ, ਲਾ ਕੇ ਵੀ ਇੱਦਾਂ ਚਾੜ ਲੈਣੀਆਂ ਆ।
ਅੱਛਾ ਅੱਛਾ, ਜੇ ਸਨੋ ਪੈ ਗਈ ਤਾਂ ਤੁਰੰਤ ਤੇ ਫਿਰ
ਹਾਂ, ਬਸ ਆਹ ਦੇਖੋ ਇੱਥੇ ਨਾਲ ਹੀ ਰੱਖੀਆਂ ਅੱਧੀਆਂ।
ਲੈ ਆ ਇਹ ਟਾਇਰਾਂ ਨੂੰ ਪਾ ਲੈਂਦੇ ਹੋ ਹੈਂ।
ਹਾਂ, ਬਸ ਇਹ ਦੇਖ ਲਓ ਵੀ ਇੱਥੋਂ ਖੋਲ ਕੇ ਚੱਕ ਕੇ ਟਾਇਰਾਂ ਨੂੰ ਪਾ ਲੈਣੀਆਂ।
ਹਾਂ ਦਰਸ਼ਕੋ, ਟਾਇਰਾਂ ਨੂੰ ਚੈਨਾਂ ਪਾਈਆਂ ਜਾਂਦੀਆਂ ਤੇ ਫਿਰ ਬਰਫ਼ 'ਚ ਵਰਕ ਕਰਦੇ ਆ ਟਾਇਰ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂ, ਇਹ ਲਿਕੁਇਡ ਆ ਇਹਦੇ ਵਿੱਚ, ਇਹ ਲਿਕੁਇਡ ਨੂੰ ਲੈ ਕੇ ਰਨ ਕਰਨਾ, ਚਲਾਉਣਾ ਬਹੁਤ ਔਖਾ, ਬਹੁਤ ਔਖਾ।
ਇਹ ਹਾਂ, ਇਹ ਬਾਈ ਬਹੁਤ ਜ਼ਿਆਦਾ ਔਖਾ ਹੈ ਇਹਦਾ ਵੀ। ਇਹ ਤੁਸੀਂ ਜਿੰਨਾ ਤੋਰਨਾ ਮੋਰ ਨੂੰ, ਇਹ ਇਹ ਝਾਲ ਵੱਜਦੀ ਆ ਵਿੱਚ, ਝੋਲ ਵੱਜਦੀ ਆ, ਇਹ ਉਨਾ ਹੀ ਪਿੱਛੇ ਨੂੰ ਜਾਂਦਾ ਲੈ ਕੇ।
ਹੂੰ ਹੂੰ
ਹਾਂਜੀ, ਇਹ ਡੇਂਜਰਸ, ਜ਼ਿਆਦਾ ਡੇਂਜਰਸ ਵੀ ਆ।
ਬਿਲਕੁਲ ਬਿਲਕੁਲ, ਇਹ ਬਹੁਤ
ਤੇ ਜੇ ਮੰਨ ਲਓ ਵੀ ਤੁਸੀਂ ਰੁਕਣਾ ਆ ਬਗੈਰ ਪਹਿਲਾਂ ਹੀ ਬਸ ਪੈਰ ਚੱਕਣਾ ਪੈਂਦਾ ਵੀ ਬਸ ਰੋਕ ਲਓ ਵੀ ਇਹ ਰੁਕਣਾ ਨਹੀਂ, ਜੇ ਕੋਈ ਮੂਹਰੇ ਆ ਗਿਆ ਵੀ ਇਹ ਨਹੀਂ ਰੁਕਦਾ।
ਜੀ। ਹੂੰ ਰੁਕਦਾ ਨਹੀਂ ਗਾ ਬਹੁਤ।
ਹਾਂ, ਧਿਆਨ ਬਹੁਤ ਰੱਖਣਾ ਪੈਂਦਾ।
ਬਿਲਕੁਲ।
ਹਾਂਜੀ
ਇੱਕ ਕਾਂ ਆ, ਕਾਂ ਤੋਂ ਮੈਨੂੰ ਯਾਦ ਆਇਆ, ਕਾਂ ਵਾਲਾ ਰੋਡ ਵੀ ਇੱਕ।
ਹਾਂਜੀ, ਉਹ ਨੰਬਰ ਤਿੰਨ ਕਹਿੰਦੇ ਆ ਉਹਨੂੰ, ਉਹਨੂੰ ਕਾਵਾਂ ਵਾਲਾ ਹਾਈਵੇ ਸਾਦੇ ਆ।
ਅੱਛਾ, ਉੱਥੇ ਕਾਂ ਵਾਲੇ ਆ।
ਕਾਂ ਵਾਲੇ ਆ ਉਸ ਰੋਡ ਤੇ, ਹਿੱਲਾਂ ਬਹੁਤ ਆ, ਕਾਂ ਬਹੁਤ ਆ, ਪੁਰਾਣਾ ਓਲਡ ਹਾਈਵੇ ਆ ਉਹ ਨੰਬਰ ਤਿੰਨ।
<laughs> ਜੀ ਬਿਲਕੁਲ।
ਹਾਂਜੀ,
ਦੇਖੋ ਬਹੁਤ ਖੂਬਸੂਰਤ ਆ ਵੀ ਪਹਾੜਾਂ ਦੇ ਵਿੱਚ ਇਸ ਵਕਤ Peterbilt ਖੜਾ ਵਾ।
ਬਾਈ ਇੱਥੋਂ ਡਾਟ ਪੈਣੇ ਸ਼ੁਰੂ ਹੋ ਜਾਣੇ ਆ, ਬਾਬਾ ਬੜਾਈ ਬੜਾਈ ਹੁੰਦੀ ਜਾਣੀ ਆ।
ਹਾਂ ਹਾਂ, ਠੀਕ ਆ।
ਯਾ
ਵੀਰੇ ਗੇਅਰਾਂ ਦਾ ਕੀ ਸਿਸਟਮ ਆ?
ਬਸ ਬਾਈ ਜੀ, ਆ ਸਾਡੇ ਸਾਹਮਣੇ ਘਰ ਤੇ ਸ਼ੁਰੂ ਪਾਉਣੇ
ਹਾਂ,
ਆ ਪੈ ਗਿਆ, ਦੂਜਾ ਵੀ ਕਹਿ ਦਿੰਦੇ ਆ ਇਹਨੂੰ, ਚੌਥਾ ਵੀ ਕਹਿ ਦਿੰਦੇ ਆ।
ਅੱਛਾ,
ਆ ਹੁਣ ਲੋਹਾਂ ਦੇ ਵਿੱਚ ਆ, ਤੇ ਹੁਣ ਆਪਣੇ ਕੋਲ ਲੋਡ ਦੂਜਾ ਨਾ ਕੈਮੀਕਲ ਦਾ ਕਰਕੇ ਥੋੜੇ ਜਿਹੇ ਲੇਟ ਪੈਂਦੇ ਆ ਹੌਲੀ ਜਾਣੀ।
ਤੇ ਹਾਂਜੀ, ਆਹ ਆਹ ਕਾਹਦੇ ਵਾਸਤੇ ਆਹ?
ਇਹ ਹਾਈ, ਇਹ ਜਿੱਦਾਂ ਹੁਣ ਹਾਈ ਤੇ ਵਿੱਚ ਆ ਗਿਆ, ਪੰਜਵੇਂ ਤੋਂ ਉੱਤੇ ਹਾਈ ਪੈ ਜਾਂਦੇ ਆ। ਚਾਰ ਲੋ ਆ, ਮੰਨ ਲਓ ਵੀ ਅੱਠ ਲੋ ਆ, ਤੇ ਬਾਕੀ ਫਿਰ ਹਾਈ ਦੇ ਉੱਤੇ ਆ ਜਾਂਦਾ ਪ੍ਰੋਗਰਾਮ ਆ।
ਹਾਂਜੀ ਬਿਲਕੁਲ।
ਹੁਣ ਹਾਈਆਂ 'ਚ ਪੈ ਗਿਆ,
ਹੂੰ, ਸਹੀ ਆ,
ਦਸਵਾਂ ਪੈ ਗਿਆ, ਪੰਜਵਾਂ ਵੀ ਕਹਿੰਦੇ ਆ, ਦਸਵਾਂ ਵੀ ਕਹਿੰਦੇ ਆ।
ਠੀਕ ਆ।
ਹਾਂਜੀ,
ਬਹੁਤ ਹਿਸਾਬ ਕਿਤਾਬ ਆ ਇਹਦਾ।
ਯਾ ਯਾ
ਤੁਸੀਂ ਤਾਂ ਹੁਣ ਮੈਂ ਕਹਿੰਦਾ ਆਵਾਜ਼ ਸੁਣ ਕੇ ਹੀ
ਹੁਣ ਤਾਂ ਬਾਈ ਬਸ ਵੀ ਅੱਖਾਂ ਬੰਦ ਕਰਕੇ ਗੇਅਰ ਪਾ ਦਈਦਾ ਧਾਰ।
ਤਰਜ ਤਰਜ ਸੁਰ 'ਚ ਹੀ ਆ ਕੰਮ।
ਹਾਂਜੀ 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 ਬਿਲਕੁਲ, ਫਿਰ ਬੰਦਾ ਉੱਦਾਂ ਦਾ ਹੋ ਜਾਂਦਾ ਨਾ, ਹੁਣ ਤਾਂ ਆਵਾਜ਼ ਦੇ ਨਾਲ ਹੀ ਬਸ ਪੈਂਦੇ ਆ, ਸਾਊਂਡ ਦੇ ਨਾਲ ਹੀ।
ਹੂੰ ਕਿੰਨੇ ਬਾਰਾਂ ਤੇਰਾਂ ਸਾਲ ਹੋ ਗਏ ਤੁਹਾਨੂੰ ਕਿ ਨਹੀਂ?
ਹਾਂਜੀ ਬਿਲਕੁਲ ਬਿਲਕੁਲ ਬਾਈ, ਇੰਡੀਆ ਤੋਂ ਵੀ ਹੁਣ ਟੈਕਸੀ ਟੂਕਸੀ ਚਲਾਉਂਦੇ ਹੋ ਹੀ ਗਏ ਇੰਨੇ ਸਾਲ, ਗੱਡੀਆਂ ਟਰੱਕ।
ਬਾਰਾਂ ਤੇਰਾਂ ਸਾਲ। ਹਾਂ, ਤੁਹਾਡੀ ਆਪਦੀ ਟਰਾਂਸਪੋਰਟ ਸੀ।
ਹਾਂਜੀ ਹਾਂਜੀ, ਟਰੱਕਾਂ ਦੇ ਵਿੱਚ ਹੀ ਪੈਂਦੇ ਆ ਦੀ।
ਬਿਲਕੁਲ।
ਹਾਂਜੀ ਹਾਂਜੀ,
ਤੇ ਆਹ ਦੇਖ ਸਕਦੇ ਦਰਸ਼ਕੋ, ਆਏਂ ਆ ਕੰਮ।
ਹੁਣ ਵੀ ਇੰਡੀਆ ਹੈਗਾ, ਕੰਮ ਚੱਲਦਾ, ਛੋਟਾ ਬ੍ਰਦਰ ਆ ਉੱਥੇ ਟਰਾਂਸਪੋਰਟ ਦਾ, ਆਪਣੀ ਫਗਵਾੜੇ ਆ।
ਅੱਛਾ,
ਹਾਂਜੀ ਹਾਂਜੀ, ਢੱਡਾ ਟਰਾਂਸਪੋਰਟ।
ਟੱਟਾ ਪਿੰਡ ਆ ਤੁਹਾਡਾ?
ਹਾਂਜੀ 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 ਢੱਡਾ ਪਿੰਡ ਹੈ, ਹੁਸ਼ਿਆਰਪੁਰ ਤੋਂ ਸੱਤ ਕਿਲੋਮੀਟਰ ਦੂਰ ਆ।
ਟੱਟਾ ਟਰਾਂਸਪੋਰਟ ਜੀ।
ਹਾਂਜੀ, ਹੁਸ਼ਿਆਰਪੁਰ ਰੋਡ ਤੇ।
ਅੱਛਾ, ਉੱਥੇ। ਓਕੇ।
ਹਾਂਜੀ,
ਲੈ ਆ ਕਿਹੜਾ ਪਾਤਾ?
ਇਹ ਸੱਤਵਾਂ ਪੈ ਗਿਆ ਭਾਜੀ।
ਸੱਤਵਾਂ,
ਹਾਂਜੀ ਬਾਈ, ਇੱਥੋਂ ਡਾਟ ਪੈਣੇ ਸ਼ੁਰੂ ਆ ਬਸ ਇੱਥੋਂ।
ਠੀਕ ਆ।
ਬਸ ਹੁਣ ਬਸ ਨੇੜੇ ਆ ਕੇ ਜਿਹੜਾ ਬਸ ਇੱਕ ਵਾਰ ਟਿਕਾ ਲਿਆ, ਬਸ ਉਹਦੇ ਵਿੱਚ ਹੀ ਬਸ ਚਾੜਨਾ, ਪੰਗੇ ਨਹੀਂ ਲੈਣੇ ਹੈਗੇ ਵਾਲੇ। ਤੇ ਬੰਦਾ ਟੈਕੇ ਚੜਿਆ ਰਹਿੰਦਾ, ਇੱਕ ਦੋ ਮਿੰਟ ਵੱਧ ਲੱਗ ਜਾਂਦੇ ਆ, ਉਹ ਤੁਹਾਡੀ ਚੀਜ਼ ਮਨਿਆਦ ਵਧੀ ਰਹਿੰਦੀ ਆ, ਚੀਜ਼ ਦੀ ਵੱਧ ਜਾਂਦੀ ਆ ਨਾ।
ਹਾਂਜੀ, ਬਿਲਕੁਲ ਬਿਲਕੁਲ, ਜਮਾਂ ਸਹੀ ਆ
ਉਹ ਜਿੰਨੇ ਪੰਗੇ ਲੈਣੇ ਆ ਉਨਾ ਹੀ ਇਹਨੇ ਸਲੋ ਹੀ ਹੋਣਾ, ਮੋਸ਼ਨ ਟੁੱਟਣਾ ਇਹਦਾ।
ਜੀ। ਜੀ,
ਤੇ ਜੇ ਟੈਕੇ ਚਾੜ ਲਾਂਗੇ, ਇੱਕ ਤਾਂ ਗੇਅਰ ਨਹੀਂ ਚੇਂਜ ਕਰਨੇ ਪੈਂਦੇ, ਇੱਕ ਚੀਜ਼ ਮੰਨ ਵੀ ਇੱਕ ਸਰਫਾ ਤੁਰੀ ਰਹਿੰਦੀ ਆ।
ਸਹੀ ਆ, ਬਿਲਕੁਲ।
ਹਾਂਜੀ, ਆਹ ਕੋਕਾ ਲੱਗ ਗਈ ਇੱਥੋਂ, ਮੇਨ ਆ ਆ ਵੀ ਪਛਾਣ ਕੋਕ ਦੀ।
ਆ ਜੋ ਟਨਲ ਆ ਜਾਂਦੀ ਇੱਥੇ।
ਹਾਂ, ਟਨਲ, ਇਹ ਟਨਲ ਆ ਜਾਂਦੀ ਆ।
ਹੂੰ, ਬਿਲਕੁਲ।
ਹਾਂਜੀ,
ਆ ਇੱਥੇ ਸੁਰੰਗ ਆ ਜਾਣੀ ਆ, ਇਹ ਕੋਕਾ ਹਿੱਲ ਦਾ ਹੀ ਆ ਸਾਰਾ ਏਰੀਆ
ਬਸ ਆ ਸੁਰੰਗ ਦੇ ਵਾਰ-ਵਾਰ ਜਿੱਥੇ ਜਿਹੜਾ ਪਾ ਲਿਆ ਗੇਅਰ ਪਾ ਲਿਆ ਵੀ ਉਹਦੇ ਵਿੱਚ ਤਾਂ ਤੱਕ ਜਾਣਾ ਆਪਾਂ, ਫੇਰ ਨਹੀਂ ਪੰਗਾ ਲੈਣਾ।
ਆ। ਬਸ ਜਿਹੜਾ ਪੈ ਗਿਆ ਪੈ ਗਿਆ,
ਬਸ ਮੁੜ ਕੇ ਫੇਰ ਜੇ ਨਾ ਪਿਆ ਫੇਰ ਪੈਣਾ ਹੀ ਨਹੀਂਗਾ, ਫੇਰ ਖੜ ਗਿਆ ਤਾਂ ਖੜ ਗਿਆ, ਫੇਰ ਫੇਰ ਜ਼ੀਰੋ ਤੋਂ ਹੀ ਚੱਲਣਾ ਕੰਮ।
ਸਹੀ ਆ।
ਨਵਾਂ ਬੰਦਾ ਤਾਂ ਇੱਕ ਵਾਰ ਬਾਈ ਇੱਥੇ ਫਸ ਜਵੇ ਤਾਂ ਨਿਕਲ ਗਿਆ ਗੇਅਰ ਨਾ, ਮੁੜ ਕੇ ਲੋੜ ਨਹੀਂ ਉਹਦਾ ਕੰਮ।
ਹੂੰ, ਮੁੜ ਕੇ ਲੋਟ ਨਹੀਂ ਆਉਂਦਾ, ਸਹੀ ਆ।
ਆਹ ਲਓ, ਆ ਪੰਜਵਾਂ ਪਾ ਲਿਆ ਤੇ ਆਹ ਪਾ ਲਿਆ ਪੰਜਵਾਂ ਲੋ, ਇਹਦੇ ਵਿੱਚ ਹੀ ਜਾਣਾ ਹੁਣ ਤੁਰ ਤੱਕ, ਹੁਣ ਨਹੀਂ ਪੰਗੇ ਲੈਣੇ।
ਹਾਂਜੀ, ਬਸ ਬਸ, ਦੱਬੀ ਬਸ ਦੱਬੀ ਤੁਰਿਆ ਉਹਦਾ। ਦਰਸ਼ਕੋ, ਸੁਰੰਗ ਆ। ਲਓ ਜੀ, ਟਨਲ। ਪੂਰੀਆਂ ਵਾਦੀਆਂ ਦੇ ਵਿੱਚ ਟਰੱਕ ਉੱਥੇ ਰੁਕਤਾ, ਉਹ ਪਾਰਕ ਕਰਤਾ। ਹੁਣ ਇੱਥੇ ਪ੍ਰਸ਼ਾਦਾ ਪਾਣੀ ਗਰਮ ਕਰਨਾ। ਪੀਟੇ ਵੀਰੇ, ਕਿਵੇਂ ਹੋ?
ਹਾਂਜੀ, ਐਨ ਵਧੀਆ ਬਾਈ,
ਸਮਾਨ ਪੂਰਾ ਹੀ ਰੱਖਿਆ ਵਾ। ਆਹ ਚੁੱਲ੍ਹਾ, ਸਟੋਵ ਰੱਖਿਆ।
ਐਨ ਐਨ ਹਾਂਜੀ ਹਾਂਜੀ ਐਨ।
ਲੈ ਇਹ ਪਾਣੀ
ਇਹ ਪਾਣੀ ਨਾ,
ਥੋੜਾ ਸਾਫ਼ ਹੋ ਜੂ ਹਨਾ।
ਹਾਂਜੀ ਬਿਲਕੁਲ
ਹਾਂ, ਪੂਰੀ ਤਕਨੀਕ, ਹਿਸਾਬ ਕਿਤਾਬ ਪੂਰਾ ਬਾਈ। ਅੱਗੇ ਵੀ ਐਂ ਕਰਦੇ ਹੋ?
ਐਂ ਐਂ ਬਾਈ, ਐਂ ਬਸ ਇੱਧਰ ਰੋਟੀ ਪਾਣੀ ਇੱਦਾਂ ਹੀ ਖਾਈਦਾ।
ਅੱਛਾ, ਆਓ, ਬਿਲਕੁਲ।
ਹਾਂਜੀ, ਆਹ ਲਓ ਵੀ ਦੇਸੀ ਘੇ।
ਹੂੰ, ਢਾਬਾ ਖੁੱਲਿਆ ਸੜਕ ਉੱਤੇ ਆ ਕੇ ਹਨਾ।
ਬਸ ਬਸ
ਤੇ ਉਹ ਗੱਲ ਹੋ ਗਈ। ਗੱਲ ਹੈਗੀ ਆ, ਢਾਬੇ ਘੱਟ ਆਉਂਦੇ ਆ ਹਨਾ, ਢਾਬੇ ਪਾਉਣ ਨਹੀਂ ਦਿੰਦੇ ਹੁਣੇ, ਨਹੀਂ ਤਾਂ ਆਪਣੇ ਬੰਦੇ ਨੇ ਤਾਂ ਪਾ ਲੈਣੇ ਸੀ ਹੁਣ ਨੂੰ ਦੇਸੀ ਪੰਜਾਬੀ ਢਾਬਾ ਲੈ ਕੇ।
ਇਹ ਤਾਂ ਢਾਬੇ ਘੱਟ ਹੈ। ਹਾਂਜੀ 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 ਪਾਉਣ ਨਹੀਂ ਦਿੰਦੇ ਹੈਗੇ। ਹਾਂਜੀ ਹਾਂਜੀ ਹਾਂਜੀ
ਤੇ ਇਦਾਂ ਪਾਇਆ ਪਾਉਣ ਨਹੀਂ ਦਿੰਦੇ ਹੁਣੇ, ਕੋਈ ਪਰਮਿਸ਼ਨ ਹੋਊਗੀ ਵੱਧ ਘੱਟ। ਤੇ ਆਹ ਸਾਰੇ ਮੈਂ ਦਿਖਾ ਦਿਆਂ ਇਧਰਲੇ ਪਾਸਿਓਂ ਬਰਫ਼ ਨਾਲ ਲੱਦੀਆਂ ਹੋਈਆਂ ਪਹਾੜੀਆਂ। ਇਸ ਵਕਤ ਆਪਾਂ ਬੀਸੀ ਦੇ ਵਿੱਚ ਹੀ ਆ ਹਨਾ,
ਬੀਸੀ ਹਾਂਜੀ, ਬੇਲਮੋਂਟ ਸ਼ਹਿਰ ਆ ਜੀ ਇਹ।
ਬੇਲਮੋਂਟ ਸ਼ਹਿਰ ਦੇ ਵਿੱਚ ਹੀ ਆ ਫਿਲਹਾਲ ਆਪਾਂ। ਬਰਫ਼ ਨਾਲ ਲੱਦੀਆਂ ਪਹਾੜੀਆਂ, ਤੇ ਜੇ ਕੋਈ ਟੂਰਿਸਟ ਵੀ ਆਉਂਦਾ ਤਾਂ ਇੱਥੇ ਰੁਕ ਕੇ ਬੱਚੇ ਵਗੈਰਾ ਖੇਡ ਸਕਦੇ ਆ। ਤੇ ਸੈਂਡਵਿਚ ਵੀ ਹੈਗੇ ਨੇ, ਅਚਾਰ ਵੀ ਆ, ਗੋਭੀ ਵੀ ਆ, ਤੇ ਸਹੂਲਤਾਂ ਪੂਰੀਆਂ ਵਾ।
ਹਾਂਜੀ ਹਾਂਜੀ, ਗੋਭੀ ਵੀ ਆ, ਬਿਲਕੁਲ ਬਿਲਕੁਲ
ਬਹੁਤ ਕਮਾਲ ਵੀਰੇ, ਇਦਾਂ ਹੱਥ ਤੇ ਰੱਖ ਕੇ ਰੋਟੀ ਖਾਣ ਦਾ ਸਵਾਦ ਹੀ ਬਹੁਤ ਆਉਂਦਾ ਹੈ।
ਬਿਲਕੁਲ ਬਿਲਕੁਲ ਜੀ। ਲੱਗਦਾ ਕਿ ਨਹੀਂ ਪੰਜਾਬ 'ਚ ਬੈਠੇ ਆ ਮੋਟਰ ਤੇ?
ਪੂਰਾ ਬਹੁਤ ਵਧੀਆ। ਇਸ ਵਕਤ ਗੁੰਮ ਸੁੰਮ ਜਿਹਾ, ਠੰਡ ਵੀ ਨਹੀਂ ਲੱਗ ਰਹੀ ਇਸ ਵਕਤ, ਪਹਾੜਾਂ ਤੇ ਬਰਫ਼ ਪਈ ਆ ਨਾ, ਤਾਂ ਉਹਨੇ ਲੱਗ ਨਹੀਂ ਰਹੀ ਠੰਡ।
ਹਾਂਜੀ ਹਾਂਜੀ ਬਿਲਕੁਲ, ਹਾਂਜੀ ਹਾਂਜੀ ਯਾ ਬਿਲਕੁਲ ਬਿਲਕੁਲ।
ਹਾਂ, ਤੇ ਇੱਥੇ ਮੀਂਹ ਦਾ ਵੀ ਪਤਾ ਨਹੀਂ ਮੈਨੂੰ ਲੱਗਦਾ,
ਆ ਸਕਦਾ ਜੀ, ਸਾਨੂੰ ਕਣੀਆਂ ਜਿਹੀਆਂ ਪੈਂਦੀ ਡਿੱਗਦੀਆਂ।
ਭਾਂਡਾ ਟਿੰਡਾ ਇਕੱਠੇ ਕਰਨੇ ਪੈ ਸਕਦੇ ਆ ਇੱਕ ਮਿੰਟ 'ਚ ਹੀ, ਪਰ ਹੈ ਬਹੁਤ ਆਨੰਦ ਵਾਲਾ ਕੰਮ।
ਬਸ ਬਸ ਬਿਲਕੁਲ।
ਲਓ ਜੀ, ਪ੍ਰਸ਼ਾਦਾ ਪਾਣੀ ਛਕ ਲਿਆ ਸੀ। ਹੁਣ ਵੀਰਾ ਕਹਿੰਦਾ ਇੱਧਰਲੇ ਪਾਸੇ ਨਦੀ ਆ, ਸ਼ਾਇਦ ਝਰਨਾ।
ਝਰਨਾ, ਹਾਂਜੀ, ਜਿਹੜਾ ਆਪਣੇ ਨਾਲ ਨਾਲ ਰੋਡ ਦੇ ਉੱਤੇ ਰਿਵਰ ਨਹੀਂ ਸੀ ਚੱਲਦਾ।
ਝਰਨਾ ਹਾਂ, ਜਿਹੜਾ ਪਹਾੜਾਂ ਦੇ ਨਾਲ ਝਾਂਜਰ ਵਾਂਗੂ ਚਮਕਦੀ ਹੋਈ ਨਦੀ ਸੀ।
ਹਾਂਜੀ, ਪਾਣੀ ਛਲਕ। ਹਾਂਜੀ
ਸਫਾਈ ਕਿੰਨੀ ਆ ਹਨਾ।
ਹਾਂਜੀ ਹਾਂਜੀ, ਦੇਖ ਲਓ।
ਹੂੰ, ਖਲਾਰਾ ਕੋਈ ਨਹੀਂ ਪਾਉਂਦਾ, ਆਪਾਂ ਵੀ ਉਹਦੇ ਵਿੱਚ ਪਾ ਕੇ ਆਏ ਆ।
ਬਿਲਕੁਲ ਬਿਲਕੁਲ। ਚਲੋ ਕਿੰਨੀ ਸ਼ਾਂਤੀ ਆ, ਦੇਖੋ ਥੱਲੇ ਕਿੰਨਾ।
ਬੱਲੇ ਬੱਲੇ ਬੱਲੇ, ਟਰੈਕ ਬਣਿਆ ਹਨਾ ਐਡਾ ਸੋਹਣਾ,
ਹਾਂਜੀ, ਝਰਨਾ ਤਾਂ ਲੱਗਦਾ ਨਹੀਂ ਚੱਲਦਾ।
ਕਮਾਲ। ਹਾਂ, ਝਰਨਾ ਨਹੀਂ, ਖੜਕਾ ਸੁਣਨਾ ਸੀ ਨਾ ਝਰਨੇ ਨਹੀਂ, ਨਦੀ ਥੱਲੇ ਦਾ ਦਿਸ ਰਹੀ ਆ ਥੱਲੇ ਦਾ ਮੈਨੂੰ।
ਆ ਆ ਉਹ ਇੱਥੋਂ ਕਿ ਦਿੰਦਾ ਇੱਧਰੋਂ।
ਹੂੰ,
ਇਹ ਪੂਰਾ ਟਰੈਕ ਬਣੇ।
ਖੜਕਾ ਇੱਥੋਂ ਖੜਕਾ ਸੁਣਿਆ।
ਹਾਂਜੀ
ਇਹਨਾਂ ਯਾਰ ਤੁਰਨਾ ਫਿਰਨ 'ਚ ਹੀ ਸਵਾਦ ਬਹੁਤ ਆਉਂਦਾ ਹੈ ਨਾ।
ਬਿਲਕੁਲ ਬਿਲਕੁਲ, ਹਾਂਜੀ, ਇਹ ਤਾਂ ਬਣਾਇਆ ਹੀ ਤਾਂ।
ਹਾਂ, ਗੋਰੇ ਤੁਰਦੇ, ਆਪਣੇ ਲੋਕ ਤਾਂ ਘੱਟ ਤੁਰਦੇ ਜਾਪਦੇ ਆ ਮੈਨੂੰ।
ਹਾਂ ਹਾਂਜੀ ਹਾਂਜੀ,
ਮੈਨੂੰ ਤਾਂ ਕਦੇ ਨਹੀਂ ਟੱਕਰੇ ਵੀ ਸੈਰ ਕਰਦੇ ਆਏ ਫਿਰਦੇ ਆ।
ਆਪਣੇ ਨਹੀਂ ਹੈਗੇ। ਆਹ ਹੀ ਆ, ਦੇਖ ਇੱਥੇ ਇੰਨਾ ਕੀ ਦਿੰਦਾ।
ਰੈਕ ਸੈਂਟਰ 'ਚ ਤਾਂ ਭਾਵੇਂ ਫਿਰਦੇ ਹੁਣ। ਉਹ ਨਦੀ ਥੱਲੇ।
ਬਹੁਤ ਉਚਾਈ ਤੇ ਆ ਤਾਂ ਡੂੰਘਾ ਤਾਂ ਚੰਗਾ ਥੱਲੇ ਨੂੰ।
ਹੂੰ, ਟਰੱਕ ਲੌਕ ਕਰ ਲਿਆ ਸੀ।
ਹਾਂਜੀ ਹਾਂਜੀ, ਹਾਂ ਦੇਖੋ,
ਉਹ ਨਦੀ ਉਹ ਆ ਗਈ ਥੱਲੇ ਤੇ ਨੀਲਾ ਨੀਲਾ ਹੈ।
ਉਹ ਦੇਖ ਲਓ ਕਿੱਥੋਂ ਟ੍ਰੇਨ ਲੰਘ ਰਹੀ ਆ ਟ੍ਰੇਨ। ਉਹ ਦੇਖੋ, ਉਹ ਦੇਖੋ।
ਟ੍ਰੇਨ ਕਿੱਥੋਂ ਲੰਘਦੀ ਆ? ਮੈਨੂੰ ਨਹੀਂ ਦਿਸੀ। ਚਿੱਟੀ ਪਰਤ ਦੇ ਨਾਲ।
ਨਹੀਂ ਨਹੀਂ, ਥੱਲੇ ਬਿਲਕੁਲ ਗੱਭੇ ਆ ਸੈਂਟਰ ਜਿਹਾ।
ਹਾਂ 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 ਜੀ ਜੀ, ਉਹ ਉਹ ਜਾਂਦੀ, ਉਹ ਜਾਂਦੀ ਆ।
ਉਹ ਦੇਖੋ, ਦੇਖ ਲਓ ਕਿੱਥੋਂ ਜੰਗਲਾਂ ਵਿੱਚ ਹੀ ਕੱਢੀ ਉਹ।
ਇਹ ਆਹ ਉਹਦੇ ਜੰਗਲਾਂ ਵਿੱਚ ਟ੍ਰੇਨ ਜਾਂਦੀ ਆ। ਆਹ ਦੇਖੋ ਤੁਹਾਡੇ ਸਾਹਮਣੇ ਉਹ ਨਜ਼ਰ ਆਊਗੀ। ਲੈ ਕਿੱਥੋਂ ਦੀ ਕੱਢੀ ਆ ਨਾ ਟ੍ਰੇਨ ਇਹਨਾਂ ਨੇ, ਕਮਾਲ ਆ।
ਦੇਖ ਲਓ ਬਿਲਕੁਲ। ਹਾਂਜੀ,
ਤੇ ਚੱਲੀਏ ਬਾਈ ਜੀ ਆਪਾਂ ਫਿਰ ਹੁਣ।
ਆ ਜਾਓ। ਹਾਂਜੀ, ਚੱਲਦੇ ਆ ਹੌਲੀ ਹੌਲੀ।
ਹਾਂ, ਆਪਾਂ ਲੇਟ ਵੀ ਹੁੰਨੇ ਆ, ਫਿਰ ਹੱਥ ਨਹੀਂ ਜਾਣਾ ਵੀ ਆ।
ਹਾਂਜੀ,
ਚਲੋ ਪਹੁੰਚ ਗਏ ਫਿਰ ਆਪਾਂ, ਅਗਲਾ ਸਫ਼ਰ ਅੱਗੇ ਦੇਖਦੇ ਆ। ਲਓ ਵੀ ਪ੍ਰਸ਼ਾਦਾ ਛਕ ਲਿਆ ਸੀ ਤੇ ਹੁਣ ਵੀਰਾ ਚਾਹ ਬਣਾਉਣ ਲੱਗਿਆ। ਵੀਰੇ ਕਿਹੜੀ ਬਣਾਉਣ ਲੱਗੇ ਹੋ?
ਆ ਬਸ ਜੀ, ਟਾਈਮ ਆਊਟਾਂ ਦੀ ਆ ਗਈ। Double double
Double Steve T double double.
Triple ਪੀਣੀ ਆ ਤੇ ਡਬਲ ਦੇਣੀ ਆ।
ਨਹੀਂ ਨਹੀਂ, ਬਾਹਲੇ ਮਿੱਠਾ ਵਾਲੀ ਬਣਾਉਣਾ, ਫਿੱਕਾ ਜਿਹਾ ਵਿਚਕਾਰ ਲਾ ਮਿਲ ਮੇਲ ਜਿਹੀ ਰੱਖਣਾ।
ਲੈ ਵੀ, ਮੈਂ ਕਿਹਾ ਚੱਕਰ ਹੀ ਕੋਈ ਨਹੀਂ। ਬਸ ਬਸ ਆ ਗਈ ਬਸ, ਮਿੰਟ ਤੋਂ ਪਹਿਲਾਂ ਹੀ ਆ ਜਾਂਦੀ ਆ, ਬਸ ਵੀ ਬਟਨ ਦੱਬਣ ਦੀ ਦੇਰ ਆ ਤੇ ਆਈ ਲਓ।
ਓ ਅੱਛਾ, ਇਹ ਵੀ ਸਕੀਮ ਠੀਕ ਆ।
ਹਾਂਜੀ ਵਧੀਆ, ਆ ਲਓ ਜੀ।
ਲਓ ਜੀ, ਚਾਹ ਵੀ ਤਿਆਰ ਹੋਣ ਲੱਗ ਗਈ। ਕਰੀਮ ਬਾਅਦ ਚ ਪਾਉਣੀ ਸੀ, ਵਿੱਚ ਪਾਈ ਆ ਇਹਨਾਂ ਦੇ?
ਕਰੀਮ ਨਾ ਬਾਅਦ ਚ ਪਾ ਦੇਣੀ ਆ, ਦੁੱਧ ਹੈਗਾ ਆ, ਦੁੱਧ ਪਾਵਾਂਗੇ।
ਦੁੱਧ ਹੈਗਾ, ਦੁੱਧ ਪਾਵਾਂਗੇ, ਠੀਕ ਆ।
ਹਾਂਜੀ,
ਲਓ ਵੀ ਹੁਣ ਚਾਹ ਵੀ ਤਾਂ ਆਪਣੀ ਤਿਆਰ ਹੋ
ਚਾਹ ਟਿਮ ਹੋਰਟਨ ਦੀ, ਦੁੱਧ ਘਰ ਦਾ।
ਕਰਦਾ। ਬਿਲਕੁਲ ਟੇਸਟ ਵੀ ਕਮਾਲ ਆ। ਹੈਂ, ਸਹੀ ਆ ਗੱਲਬਾਤ।
ਬਿਲਕੁਲ ਉਹੀ ਟੇਸਟ ਹੁੰਦਾ ਬਣ ਜਾਂਦੇ ਇਹਦੇ ਨਾਲ। ਜੇ ਬਾਹਲੀ ਕਰੜੀ ਪੀਣੀ ਆ ਫਿਰ ਇੱਕ ਕੱਪ ਨਹੀਂ, ਜਿੱਦਾਂ
ਅੱਛਾ ਹਾਂ, ਆ ਬਣ ਗਈ ਮੇਰੇ ਵਾਲੀ ਤਾਂ ਪੂਰਾ ਘੈਂਟ ਬਣ ਗਈ, ਬਣ ਗਈ ਗੱਲਬਾਤ।
ਐਨ ਪੂਰੀ ਪੂਰੀ ਪੂਰੀ।
ਲਓ ਜੀ, ਜੈਸਪਰ ਦੇ ਵਿੱਚ ਆ ਗਏ ਆਪਾਂ। ਤਾਂ ਇੱਥੇ ਕਹਿ ਲਓ ਕਿ ਅਲਬਰਟਾ ਲਗਭਗ ਚੱਲ ਪਿਆ ਤੇ ਇੱਕ ਘੰਟਾ ਐਡਮਿੰਟਨ ਅੱਗੇ ਅਲਬਰਟਾ ਬੀਸੀ ਦੇ ਨਾਲੋਂ।
ਹਾਂਜੀ ਅਲਵਾਟ, ਹਾਂਜੀ ਅਲਬਰਟਾ ਇੱਕ ਘੰਟਾ ਗਾਂਹ ਹੈ ਜੀ।
ਬਿਲਕੁਲ ਬਹੁਤ ਖੂਬਸੂਰਤੀ ਪਹਾੜ ਤੁਹਾਨੂੰ ਦਿਸ ਹੀ ਰਹੇ ਆ, ਬਰਫ਼ ਦੇ ਨਾਲ ਲੱਦੇ ਹੋਏ, ਕਦੇ ਬਰਫ਼ ਦੇ ਨਾਲ ਆਸੇ ਪਾਸੇ ਭਰੀਆਂ ਝੀਲਾਂ ਆ ਜਾਂਦੀਆਂ, ਹਜੇ ਜੰਮੀਆਂ ਹੋਈਆਂ ਝੀਲਾਂ, ਕਦੇ ਤਾਂ ਸਿਖਰਾਂ ਦੇ ਬਰਫ਼ ਤੇ ਕਦੇ ਹਰਿਆਲੀ। ਇਹ ਖੂਬਸੂਰਤ ਵਿਊ ਆ। ਮੈਨੂੰ ਇੱਕ ਗੱਲ ਬਹੁਤ ਚੰਗੀ ਲੱਗੀ ਵੀਰੇ, ਜਿਵੇਂ ਉਧਰੋਂ ਗੱਡੀਆਂ ਆਉਂਦੀਆਂ, ਆਹ ਯੈਲੋ ਲਾਈਨ ਆ, ਇਹ ਨਹੀਂਗਾ ਵੀ ਕੋਈ ਉਧਰੋਂ ਇੱਧਰ ਲੈ ਆਊ ਓਵਰਟੇਕ ਕਰਨ ਦੇ ਚੱਕਰ 'ਚ।
ਹਾਂਜੀ ਹਾਂਜੀ। ਨਹੀਂ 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 ਬਾਈ, ਨਾ ਨਾ ਨਾ, ਬਿਲਕੁਲ ਨਹੀਂ ਇੱਥੋਂ।
ਬੰਦਾ ਬੇਫਿਕਰ ਹੋ ਕੇ ਮੋੜ ਤੋਂ ਵੀ ਆਪਦੀ ਸਪੀਡ ਦੇ ਨਾਲ ਮੋੜ ਸਕਦਾ ਘਟਾ ਕੇ ਥੋੜੀ ਜੀ, ਮਤਲਬ ਫਿਕਰ ਵਾਲੀ ਗੱਲ ਕੋਈ ਨਹੀਂ ਹੁੰਦੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਇੱਥੋਂ ਸਟਾਰਟ ਆ ਜੀ ਜੈਸਪਰ।
ਜੈਸਪਰ ਸਟਾਰਟ ਹੋ ਗਿਆ ਜੀ। ਲਓ ਜੀ, ਜੈਸਪਰ ਬਿਊਟੀਫੁਲ ਪਲੇਸ ਜਿੱਥੇ ਬਹੁਤ ਸਾਰੀਆਂ ਫਿਲਮਾਂ ਬਣਦੀਆਂ ਹਨਾ।
ਹਾਂਜੀ,
ਮੇਰੇ ਖਿਆਲ ਸ਼ਾਹਰੁਖ ਖਾਨ ਉਹਨਾਂ ਦੀਆਂ ਵੀ ਬਣੀਆਂ ਇੱਥੇ ਫਿਲਮਾਂ, ਤੇ ਹੋਰਾਂ ਦੇ ਮੈਨੂੰ ਨਾਂ ਨਹੀਂ ਯਾਦ ਬਾਕੀਆਂ ਦੇ।
ਬਿਲਕੁਲ ਬਿਲਕੁਲ ਹਾਂਜੀ।
ਤੇ ਆ ਆ ਗਿਆ ਅਲਬਰਟਾ, welcome to Alberta. ਇਹ ਇੱਕ ਸਟੇਟ ਆ ਗਈ ਇਦਾਂ ਦੀ ਚੱਲ ਪਈ ਆ, ਵਾਈਲਡ ਰੋਜ਼ ਕੰਟਰੀ
ਵਾਈਲਡ ਰੋਜ਼ ਕੰਟਰੀ। ਹਾਂਜੀ, ਇਹ ਆਪਣੇ ਬੀਸੀ ਤੋਂ ਸਰੀ ਤੋਂ ਲੱਗਦੇ ਆ ਸਾਢੇ ਕੁ ਅੱਠ ਘੰਟੇ ਲੱਗਦੇ ਆ ਜੀ ਆਪਾਂ ਸਟੇਟ ਆਈਏ, ਤੇ ਜੇ ਆਪਾਂ ਐਡਮਿੰਟਨ ਤੋਂ ਆਉਂਦੇ ਆ ਸਾਢੇ ਕੁ ਤਿੰਨ ਘੰਟੇ ਲੱਗਦੇ ਆ।
ਜੀ। ਐਡਮਿੰਟਨ ਤੋਂ ਸਾਢੇ ਘੰਟੇ ਤੇ ਤਿੰਨ ਘੰਟੇ ਦੀ ਦੂਰੀ ਜੀ।
ਹਾਂਜੀ, ਜੈਸਪਰ ਦੇ। ਹਾਂਜੀ, ਬਹੁਤ ਵਧੀਆ। ਪਿਛਲੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਨਾ ਬਾਹਲਾ ਮੱਚ ਗਿਆ ਸੀਗਾ, ਅੱਗ ਉੱਗ ਲੱਗ ਗਈ ਸੀ ਇੱਥੇ ਬਾਈ, ਤੇ ਹੁਣ ਦੁਬਾਰਾ ਡਿਵੈਲਪ ਕਰ ਰਹੇ ਆ ਵੀ ਸਾਰਾ ਹੀ ਮੱਚ ਗਿਆ ਸੀਗਾ ਟਾਊਨ, ਇਹ ਖਾਲੀ ਕਰਾਤਾ ਸੀਗਾ।
ਜੀ। ਅੱਛਾ,
ਹਾਂਜੀ, ਪਿਛਲੇ ਸਾਲ
ਇਹ ਤਾਂ ਆਪਾਂ ਮੇਨ ਰੋਡ ਤੇ ਆ, ਜਦੋਂ ਵਿੱਚ ਜਾਵਾਂਗੇ ਤਾਂ ਬਹੁਤ ਜ਼ਿਆਦਾ ਹੋਰ ਵੀ
ਬਹੁਤ ਜ਼ਿਆਦਾ। ਹਾਂਜੀ, ਮੇਨ ਰੋਡ ਤੋਂ ਸਾਰਾ ਹੀ ਮੱਚ ਗਿਆ ਸੀ ਭਾਜੀ ਵਿੱਚੋਂ।
ਹਾਂ ਬਹੁਤ ਕੁਝ ਦੇਖਣ ਨੂੰ ਮਿਲੂਗਾ। ਹਿਰਨ ਹੁਰਨ ਵੀ ਆਉਣ ਦੀ ਸੰਭਾਵਨਾ
ਬਿਲ ਬਿਲਕੁਲ ਬਿਲਕੁਲ ਜੀ, ਬਿਲਕੁਲ।
ਆ। ਇਹ ਲਓ ਜੀ, ਜੈਸਪਰ ਪਹੁੰਚ ਚੁੱਕੇ ਆ ਇਸ ਵਕਤ ਸੱਪ ਵਰਗੀਆਂ ਸੜਕਾਂ ਦੇ ਉੱਤੇ। ਚਲੋ ਅੱਗੇ ਦੇਖਦੇ ਹਾਂ ਕੀ ਗੱਲਬਾਤ ਹੋਰ ਅੱਗੇ, ਉਵੇਂ ਅਪਡੇਟ ਦੇਵਾਂਗੇ। ਮੈਂ ਕਿਹਾ ਰਾਹ ਦੀ ਖੂਬਸੂਰਤੀ ਵੀ ਵਿਖਾ ਦਈਏ। ਆਹ ਦੇ ਇਹ ਹਿਰਨ ਜੇ ਆ ਨਾ, ਦੇਖੋ ਕਿੰਨੀ ਖੂਬਸੂਰਤ, ਲੈ ਆ ਬੈਠੇ ਆ, ਆ ਲੈ, ਵਾਹ, ਜਾਨਵਰ ਵੀ ਟੱਕਰ ਗਏ।
ਹਾਂਜੀ ਹਾਂ
ਵਾਹ ਜੀ ਵਾਹ, ਕਿਆ ਖੂਬਸੂਰਤੀ ਆ। ਹਾਂਜੀ ਵੀਰ, ਤੁਸੀਂ ਮਕੈਨਿਕ ਬਾਰੇ ਕੁਝ ਕਹਿਣਾ ਚਾਹੁੰਦੇ ਸੀ?
ਹਾਂਜੀ ਭਾਜੀ, ਆਪਾਂ ਨੂੰ ਬਾਈ ਦੋ ਮਕੈਨਿਕ ਚਾਹੀਦੇ ਆ ਜਿਨ੍ਹਾਂ ਨੂੰ ਟਰੱਕ ਦੇ ਬਾਰੇ, ਡੀਜ਼ਲ ਮਕੈਨਿਕ ਚਾਹੀਦੇ, ਟਰੱਕ ਦੇ ਬਾਰੇ, ਇੰਜਨ ਬਾਰੇ, ਟਰਾਂਸਮਿਸ਼ਨ ਬਾਰੇ ਜਾਣਕਾਰੀ ਹੋਵੇ।
ਜੀ।
ਤੇ ਕੰਮ ਆਪਣਾ ਹੈਗਾ ਸੱਤੇ ਦਿਨ ਆ, ਤੇ ਦੋ ਸ਼ਿਫਟਾਂ ਹੈਗੀਆਂ, ਸਵੇਰ ਦੀ ਤੇ ਰਾਤ ਦੀ, ਸ਼ਾਮ ਦੀ।
ਜੀ।
ਤੇ ਜੇ ਕੋਈ ਚਾਹਵਾਨ ਹੋਵੇ ਵੀਰ ਭਰਾ, ਦੋ ਤਿੰਨ ਸਾਲ ਦਾ ਐਕਸਪੀਰੀਅੰਸ ਹੋਵੇ, ਵਧੀਆ ਪੇ ਕਰਾਂਗੇ, ਤੇ ਡਾਇਗਨੋਸ ਕੰਪਿਊਟਰ ਵਗੈਰਾ ਦੀ ਜਾਣਕਾਰੀ ਰੱਖਦਾ ਹੋਵੇ ਟਰੱਕ ਦੀ, ਤੇ ਸੰਪਰਕ ਕਰ ਸਕਦਾ, ਡੀਐਮ ਕਰ ਸਕਦਾ।
ਹੂੰ ਨੰਬਰ ਬੋਲ ਦਿਓ ਤੁਸੀਂ ਆਪਣਾ।
ਨੰਬਰ ਆਪਣਾ ਹੈਗਾ ਬਾਈ ਸੱਤ ਸੱਤ ਅੱਠ ਅੱਠ ਨੌਂ ਇੱਕ ਜ਼ੀਰੋ ਜ਼ੀਰੋ ਤਿੰਨ ਜ਼ੀਰੋ, ਸੱਤ ਸੱਤ ਅੱਠ ਅੱਠ ਨੌਂ ਇੱਕ ਜ਼ੀਰੋ ਜ਼ੀਰੋ ਤਿੰਨ।
ਹਾਂ ਦਰਸ਼ਕੋ, ਤੇ ਕਾਲ ਕਰ ਲਿਓ ਤੇ ਆਪਣਾ ਸਫ਼ਰ ਇੱਥੇ ਹੁਣ ਸਮਾਪਤ ਹੋਊਗਾ।
ਹਾਂਜੀ, ਬਿਲਕੁਲ ਜੀ,
ਹਾਂ, ਸਮਾਪਤ ਨਹੀਂ ਕਵਾਂਗੇ, ਇਹ ਇੱਕ ਝੁੱਟ ਮੁੱਕ ਜੂਗੀ, ਅਗਲੀ ਝੁੱਟੀ ਆਪਾਂ ਫੇਰ ਅਗਲੇ ਗੇੜੇ ਲਾਵਾਂਗੇ।
ਬਿਲਕੁਲ
ਆਹ ਟਰੱਕ ਖੜਾਤਾ, ਧੰਨਵਾਦ ਇਹਦਾ ਵੀ। Thank ਯੂ ਵੀਰੇ, ਮਿਲਦੇ ਅਗਲੀ ਵਾਰੀ ਆਪਾਂ ਨਵਾਂ ਵਿਸ਼ਾ ਲੈ ਕੇ।
ਬਿਲਕੁਲ ਜੀ, ਨੋ ਪ੍ਰੋਬਲਮ ਜੀ, ਜ਼ਰੂਰ, ਬਿਲਕੁਲ ਬਿਲਕੁਲ ਬਾਈ, ਬਿਲਕੁਲ, thank you, thank you.
Thank you, ਮਿਹਰਬਾਨੀ, ਸ਼ੁਕਰੀਆ।